ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, ਬੱਤੀ ਗਾਵਾਂ ਵਿਕਾਊ, ਬੱਤੀ ਗਾਵਾਂ ਵੀਰੇ ਵਿਕਾਊ, ਵੱਡੀਆਂ ਫਾਰਮ ਵਾਲੀਆਂ। ਵੈਰਾਈਟੀ ਵੀਰੇ ਸਾਰੀ ਆ, ਜਿਵੇਂ ਐਚ ਐਫ ਜਰਸੀ, ਸਾਹੀਵਾਲ, ਕਾਫੀ ਕ੍ਰਾਸ, ਐਰਸਰ, ਗਰਲੈਂਡੋ ਆਦ ਹਰ ਤਰ੍ਹਾਂ ਦੀ ਨਸਲ ਦੀਆਂ ਵੀਰੇ ਬੱਤੀ ਗਾਵਾਂ ਵਿਕਾਊ, ਵੱਡੀਆਂ ਵੀਰੇ ਬੈੜਾ ਫਾਰਮ ਵਾਲੀਆਂ। ਦੁੱਧ ਜਿਵੇਂ ਵੀਰੇ ਤੁਸੀਂ ਪੈਂਤੀ ਕਿਲੋ ਚਾਲੀ ਕਿਲੋ ਦਾ ਸੁਪਨਾ ਲਈ ਬੈਠੇ ਹੋ, ਤੁਹਾਨੂੰ ਇਸ ਤਰ੍ਹਾਂ ਦੇ ਬੱਚੇ ਦੀ ਲੋੜ ਆ ਵੀਰੇ। ਸੂਈ ਸਵਾਈ ਵੀਰੇ ਤੁਸੀਂ ਰੈਡੀ ਦੁੱਧ ਦੇ ਵਿੱਚ ਪੈਂਤੀ ਕਿਲੋ ਚਾਲੀ ਕਿਲੋ ਦਾ ਬੱਚਾ ਵੀਰ ਜੀ ਲਿਜਾ ਸਕਦੇ ਹੋ। ਟੋਟਲ ਵੀਰੇ ਬੱਤੀ ਦਾ ਹੈਗਾ, ਅੱਧਾ ਮਾਲ ਸੂਇਆ ਵਾ, ਅੱਧਾ ਸੂਣ ਵਾਲਾ। ਵੀਡੀਓ ਵੀਰੇ ਸਾਰੀ ਦੇਖ ਲਿਓ, ਵੀਡੀਓ ਵਿੱਚ ਕਿੰਨੀਆਂ ਗਾਈਆਂ, ਕੀ ਰੇਟ ਆ, ਕਦੋਂ ਵੇਚਣੀਆਂ, ਕਿੱਥੇ ਵੇਚਣੀਆਂ, ਉਹ ਤੁਹਾਨੂੰ ਵੀਰੇ ਸਾਰਾ ਦੱਸਿਆ ਜਾਊਗਾ। ਵੀਡੀਓ ਵਿੱਚ ਹਰ ਗੱਲ ਵੀਰੇ ਦੱਸੀ ਜਾਊਗੀ। ਹਾਂਜੀ ਵੀਰ ਜੀ, ਆਪਣਾ ਐਡਰੈਸ ਨੋਟ ਕਰ ਲਓ। ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ Chhiniwal Kalan ਹੈਗਾ ਵੀਰੇ, ਵੱਡਾ ਸੀਨੀਵਾਲ। ਜਿਹੜਾ ਫਾਰਮ ਆ Chhiniwal Kalan ਤੋਂ ਡੇਢ ਕਿਲੋਮੀਟਰ ਚੱਲ ਕੇ ਕਲਾਲੇ ਦੀ ਸੜਕ ਤੇ ਵੀਰੇ ਆਪਣਾ ਫਾਰਮ ਆਉਂਦਾ। ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਗਾ। ਬੂਟੇ ਵੀਰ ਆਓ ਮਾੜਾ ਜਲਦੀ। ਜ਼ਿਲ੍ਹਾ ਵੀਰੇ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਨੋਟ ਕਰ ਲਓ ਵੀਰ ਜੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਹਾਂਜੀ ਵੀਰ, ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਕੋਈ ਵੀ ਵੀਰ WhatsApp ਤੇ ਕੋਈ ਵੀ ਮੈਸੇਜ ਕਰੂਗਾ, ਜਿਹੜੀ ਆਪਣੀ ਲੋਕੇਸ਼ਨ ਆ ਉਹ ਵੀਰ ਨੂੰ ਆਟੋਮੈਟਿਕ ਆ ਜੂਗੀ, ਉਹ ਤੇ ਟੱਚ ਕਰਕੇ ਆ ਜੇ ਸਿੱਧਾ ਵੀਰ ਨੂੰ ਉਹ ਫਾਰਮ ਤੇ ਲੈ ਕੇ ਆਊਗੀ। ਲੈ ਬੂਟੇ ਵੀਰ ਕੱਢੋ। ਜਿਹੜਾ ਵੀਰੇ ਮਾਲ ਆ, ਟੋਟਲ ਬੱਤੀ ਗਾਈਆਂ। ਤੋਕੜ ਬੈੜ ਵਾਲਾ ਵੀਰ ਫੋਨ ਨਾ ਲਾਵੇ, ਛੋਟੀਆਂ ਬੱਚਿਆਂ ਵਾਲਾ ਵੀਰ ਫੋਨ ਨਾ ਲਾਵੇ। ਕੱਲਾ ਕੱਲਾ ਕਰਕੇ ਵੀਰੇ ਨਗ ਵੇਚਾਂਗੇ, ਇੱਕ ਲੈ ਜੇ, ਦੋ ਲੈ ਜੇ, ਚਾਰ ਲੈ ਜੇ। ਮਾਰਕੀਟ ਵੀਰੇ ਲਾਜ਼ਮੀ ਘੁੰਮ ਕੇ ਆਇਓ, ਤੁਹਾਡੀ ਮਾਰਕੀਟ ਘੁੰਮੀ ਹੋਊਗੀ। ਤੁਸੀਂ ਵੀਰੇ ਇੱਕ ਤਾਂ ਗਊ ਪੰਜ ਤੋਂ ਦਸ ਮਿੰਟ ਦੇ ਵਿੱਚ ਲੈ ਲਓਗੇ। ਇੱਕ ਵੀਰੇ ਤੁਹਾਨੂੰ ਪੂਰੇ ਮਾਣ ਨਾਲ ਵਿਸ਼ਵਾਸ ਨਾਲ ਵੀਰੇ ਗੱਲ ਕਹਿੰਦੇ ਆ, ਤੇ ਤੁਸੀਂ ਵੀਰੇ ਆਪਦੇ ਮੂੰਹੋਂ ਮੰਨੋਗੇ ਵੀ ਸਾਡਾ ਮਾਰਕੀਟ ਦੇ ਨਾਲੋਂ ਪੰਦਰਾਂ ਤੋਂ ਵੀਹ ਹਜ਼ਾਰ ਦਾ ਫਾਇਦਾ ਹੋਇਆ। ਇਹ ਵੀਰੇ ਸਾਡੇ ਸਾਰੇ ਤੱਤ ਕੱਢੇ ਹੋਏ ਆ। ਜੇ ਇਹਨਾਂ ਸਾਡੇ ਰੇਟ ਦਾ ਫਰਕ ਆ ਤਾਂ ਵੀਰ ਜੀ ਹਰ ਵੀਡੀਓ ਦੇ ਵਿੱਚ ਬੋਲਦੇ ਆ ਵੀ ਮਾਰਕੀਟ ਘੁੰਮ ਕੇ ਆਓ। ਤੁਹਾਡੀ ਮਾਰਕੀਟ ਘੁੰਮੀ ਹੂ ਤਾਂ ਵੀਰੇ ਤੁਸੀਂ ਗਊ ਲਏ ਤੋਂ ਬਿਨਾ ਨਹੀਂ ਜਾ ਸਕਦੇ। Chhiniwal Kalan ਤੋਂ ਤੁਸੀਂ ਗਊ ਖਰੀਦ ਕੇ ਹੀ ਜਾਵੋਗੇ। ਬਾਕੀ ਦੇਖ ਸਕਦੇ ਹੋ ਵੀਰੇ, ਮੋੜ ਦੇ ਬੂਟੇ ਵੀਰੇ।
ਸੋ ਵੀਰੋ ਬੈੜ ਦੇਖੋ, ਜਮਾ ਜਿਵੇਂ ਮੂਸੇ ਵਾਲਾ ਬਾਈ ਕਹਿੰਦਾ ਹੁੰਦੀ ਇੰਜਨ ਅੱਠ ਸਿਲੰਡਰ ਦਾ, ਉਹ ਗੱਲ ਆ ਅੱਠ ਸਿਲੰਡਰ ਦਾ ਜਦੋਂ ਇੰਜਨ ਤੇਲ ਛਕਣਾ ਇਹਨੇ ਜਮਾ ਦਾਣਾ ਦਾ ਵੀ ਰਮਣ ਖਾਊਗੀ ਬਾਰਾਂ ਤੋਂ ਪੰਦਰਾਂ ਕਿਲੋ ਹਨਾ।
ਬਿਲਕੁਲ ਖਾਊ ਵੀਰੇ, ਬਾਰਾਂ ਤੇਰਾਂ ਕਿਲੋ ਦਾਣਾ ਖੁੱਲਾ ਖਾਣਾ ਕਰਮ ਵਾਲੀ ਨੇ ਬਾਈ ਜੀ।
ਤੇ ਗਰਮੀ ਦੇ ਵਿੱਚ ਚਾਲੀ ਤੋਂ ਲੰਘੂਗਾ ਸਾਨੂੰ
ਵੀਰੇ ਸਾਨੂੰ ਇਹਦਾ ਜਿਹੜਾ ਜਿਹੜੀ ਦੁੱਧ ਦੀ ਰਿਪੋਰਟ ਆ ਉਹ ਤਾਂ ਬਹੁਤ ਜ਼ਿਆਦਾ ਮਿਲੀ ਆ।
ਜੀ।
ਬੂਟੇ ਵੀ ਰੋਕੀ ਇੱਕ ਮਿੰਟ। ਇਹ ਤਾਂ ਕਰਮ ਵਾਲੀਆਂ ਵੀਰੇ ਪਰੀਆਂ ਨੇ, ਪਰੀਆਂ ਤਾਂ ਤਾਰਦੇ ਨੇ ਜਿਹੜਾ ਬੰਦਿਆਂ ਦੇ ਵਿੱਚ ਆਉਂਦਾ।
ਠੀਕ ਹੈ ਜੀ। ਜੀ।
ਪਰ ਵੀਰੇ ਜਾਣੀ ਅਸੀਂ ਬਾਹਲਾ ਨਹੀਂ ਮੰਨਦੇ, ਚਾਲੀ ਕਿਲੋ ਤੋਂ ਲੈ ਕੇ ਪੰਤਾਲੀ ਦੇ ਵਿੱਚ ਵੀਰੇ ਕੋਈ ਵੀਰ ਸਾਡੇ ਨੇ ਸਾਈ ਲਾ ਲੇ, ਬਾਰਾਂ ਦਿਨ ਬਾਕੀ ਆ ਟਾਈਮ ਅੱਜ।
ਜੀ।
ਸੂਈ ਨੂੰ ਵੀਰੇ ਚਾਲੀ ਤੋਂ ਪੰਤਾਲੀ ਕਿਲੋ ਦੁੱਧ ਚਵਾ ਕੇ ਦੇਵਾਂਗੇ।
ਠੀਕ ਹੈ, ਦਸ ਦਿਨਾਂ ਦੇ ਵਿੱਚ ਵਿੱਚ ਚਾਲੀ ਤੇ ਵੱਜੂਗੀ ਜਾ ਕੇ।
ਬਿਲ ਜਿਹੜੇ ਦਿਨ ਸੂਪੀ ਉਸੇ ਦਿਨ ਹੀ ਬੰਦਾ ਹਫਤੇ ਦੇ ਵਿੱਚ ਆ ਜਾਵੇ।
ਜਿਹੜੇ ਦਿਨ ਸੂਪੀ ਹਫ਼ਤੇ ਦੇ ਵਿੱਚ ਹੀ ਚਾਲੀ ਤੋਂ ਪੰਤਾਲੀ ਕਿਲੋ ਦੇ ਵਿੱਚ ਕਰਕੇ ਦੇਵਾਂਗੇ। ਤੇ ਫੈਟ ਵਾਲੇ ਪਾਸਿਓਂ ਵੀਰੇ ਇਹ ਚਾਰ ਜ਼ੀਰੋ ਤੋਂ ਉੱਪਰ ਰਹੂਗੀ, ਪੰਜ ਜ਼ੀਰੋ ਤੋਂ ਥੱਲੇ ਰਹੂਗੀ। ਤੇ ਇਹਦਾ ਜਿਹੜਾ ਰਿਕਾਰਡ ਆ ਉਹ ਤਿੰਨ ਪੀੜ੍ਹੀਆਂ ਦਾ ਮਿਲੂਗਾ, ਆਪ ਕਿਹੜੇ ਦੀ ਆ, ਮਦਰ ਕਿਹੜੀ ਸੀ, ਤੇ ਅੱਗੇ ਵੀਰੇ ਇਹਦੇ ਸਿਕਸਰ ਸੀਮਨ ਲੱਗਿਆ, ਪਰ ਮੂਹਰੋਂ ਮਸ਼ੀਨ ਤੇ ਲੱਗੀ ਆਈ ਆ।
ਠੀਕ ਹੈ।
ਤੁਸੀਂ ਹੱਥੀ ਚਵਾਈ ਕਰ ਸਕਦੇ ਹੋ ਦੋਨੇ ਪਾਸੇ ਬਹਿ ਕੇ, ਤਾਂ ਇਹਨੂੰ ਵੀਰੇ ਹੱਥੀ ਵੀ ਆਪਾਂ ਚੋ ਸਕਦੇ ਆ, ਪਰ ਇਹਨੂੰ ਯਾਨੀ ਕੱਲਾ ਬੰਦਾ ਛੇਤੀ ਨਹੀਂ ਚੋ ਸਕਦਾ, ਕਿਉਂਕਿ ਡੰਗ ਦਾ ਵੀਰੇ ਨੇ ਘੱਟੋ ਘੱਟ ਬਾਈ ਤੇਈ ਕਿਲੋ ਦੁੱਧ ਦੇਣਾ।
ਰੰਗ ਵਾਲੀ ਬਾਲਟੀ ਉੱਪਰ ਕੱਢਣੀ ਨੇ ਇੱਕ ਟਾਈਮ ਦੇ।
ਬਿਲਕੁਲ ਕੱਢਣੀ ਆ। ਇਹਨੂੰ ਕੋਈ ਵੀ ਛੋਟੀ ਨਾ ਮੰਨ ਲੈ। ਇਹ ਵੀਰੇ ਹਾਥੀ ਦੇ ਵਿੱਚ ਇਹਦੀ ਹਾਥੀ ਦੀ ਤਾਕਤ ਨਹੀਂ ਵੀ ਇਹਨੂੰ ਗਊ ਨੂੰ ਪਾ ਕੇ ਦਸ ਕਿਲੋਮੀਟਰ ਵੀ ਟੱਪ ਜੂਗਾ। ਹਾਥੀ ਇਹਨੂੰ ਪਾਈ ਨਹੀਂ ਸਕਦਾਗਾ। ਇਹ ਬਲੈਰੋ ਦੇ ਵਿੱਚ ਵੀ ਜੇ ਪਾਈ ਹੈ ਤਾਂ ਵੀਰੇ ਇਹ ਇੱਥੋਂ ਰਗੜੀ ਜਾਣੀ ਆ ਮਗਰੋਂ, ਇਹਨੂੰ ਟੇਢੀ ਕਰਕੇ ਬੰਗਾ ਲਾਉਣਾ ਪਊਗਾ। ਇਸ ਤਰ੍ਹਾਂ ਦੇ ਬੱਚੇ ਵੀਰੇ ਅਸੀਂ ਕੈਂਟਰ 'ਚ ਲੈ ਕੇ ਆਉਣੇ ਆ, ਇੱਕ ਦੋ ਪਾ ਕੇ ਪਰਾਲੀ ਸੱਟ ਕੇ ਲਿਆਉਣੇ ਆ ਸਪੈਸ਼ਲ ਵੀਰੇ, ਪੰਜ ਕਿੱਲੇ ਦੇ ਗੰਢਾ ਬਣਾਉਣੇ ਆ ਇਸੇ ਕੰਮ ਦੇ ਮਾਰੇ।
ਜਾਇਜ਼ ਗੱਲ ਆ। ਸੋ ਵੀਰ, ਜਿਹੜੀ ਆਪਾਂ ਬੈੜ ਇਹਦੇ ਕੋਈ ਗੱਲਾਂ ਮੰਨ ਕੇ ਚੱਲੋ ਕੋਲੋਂ ਨਹੀਂ ਲੱਗੀਆਂ, ਅਖਬਾਰ ਤਾਂ ਮੰਨ ਕੇ ਚੱਲੋ ਰੋਜ਼ ਹੀ ਖਬਰ ਆਉਂਦੀ ਆ, ਪਰ ਕਹਿੰਦਾ ਵਾ ਜਿਹੜੀ ਟ੍ਰੈਂਡਿੰਗ ਦੇ ਵਿੱਚ ਖਬਰ ਪੜ੍ਹਨ ਦਾ ਸਵਾਦ ਆਉਂਦਾ ਨਾ, ਉਹ ਗੱਲ ਹੀ ਵੱਖਰੀ ਹੁੰਦੀ ਹੈਗੀ।
ਹਾਂਜੀ, ਵੱਖਰੀ। ਇਹਨੂੰ ਵੀਰੇ ਕੋਈ ਐਵੇਂ ਨਾ ਮੰਨ ਲੈ ਛੋਟੀ, ਤੁਸੀਂ ਸੌ ਗਊ ਦੇਖ ਕੇ ਆ ਜਿਓ, ਦੋ ਸੌ ਗਊ ਦੇਖ ਕੇ ਆ ਜਿਓ। ਜੇ ਵੀਰੇ ਦੋ ਸੌ ਗਊ ਦੇ ਵਿੱਚੋਂ ਵੱਖਰੀ ਮਿਲੀ ਤਾਂ ਕਹਿ ਦਿਓ ਸੀਨੀ ਵਾਲੀ ਦਾ ਕੰਮ ਸਹੀ ਆ, ਨਹੀਂ ਤਾਂ ਮੈਨੂੰ ਹਜ਼ਾਰ ਬੰਦੇ 'ਚ ਕਹਿ ਦਿਓ ਫਿੱਟ ਲਾਣ ਦੋ ਤੇਰੇ ਕੰਮ ਕਰਨ ਤੇ।
ਜਾਇਜ਼ ਗੱਲ ਆ ਜਮਾ।
ਹਾਂਜੀ, ਇਸ ਤਰ੍ਹਾਂ ਦਾ ਬੱਚਾ ਵੀਰੇ ਸਾਡੇ ਕੋਲੇ ਵੀ ਮਹੀਨੇ ਦਾ ਕੋਈ ਇੱਕ ਦੋ ਨਾਗ ਆਉਂਦੇ ਆ, ਕੋਈ ਇਹ ਨਹੀਂ ਵੀ ਤੁਰੇ ਜਾਂਦੇ ਫੜ ਲਿਆਵਾਂਗੇ ਇਹ ਜੀ।
ਸੋ ਵੀਰ, ਕਦੇ ਕਦੇ ਮਿਲਦੀ ਹੈ ਨਾ।
ਵੀਰੇ ਇਹ ਸੌਦਾ ਚੌਥੀ ਵਾਰ ਜਾ ਕੇ ਲੱਗਿਆਗਾ, ਸਾਨੂੰ ਵੀਹ ਦਿਨ ਹੋ ਗਏ ਬੈੜ ਖਰੀਦਿਆਂ ਨੂੰ।
ਠੀਕ ਹੈ। ਜੇ ਪਰ ਗੱਲ ਉਹੀ ਹੈ, ਜਦੋਂ ਮਨ ਨੂੰ ਖੁੱਭ ਜੇ ਫਿਰ ਨੀਂਦ ਨਹੀਂ ਆਉਂਦੀ, ਫਿਰ ਉਹ ਪੈਸੇ ਦਾ ਕੀ ਕਰਨਾ ਜੇ ਨੀਂਦ ਹੀ ਨਾ ਆਈ।
ਬਿਲਕੁਲ ਵੀਰੇ, ਬਹੁਤ ਵੱਡੀ ਬੈੜ ਆ, ਗਰਮੀ ਵਾਲਾ ਤੋਹਫਾ, ਜਿਹੇ ਜਿਹਾ ਬੰਦਾ ਵੀਰ ਮਰਜ਼ੀ ਲੈ ਜੇ। ਤੇ ਹੁਣ ਬਾਈ ਜੀ ਆਪਾਂ ਆਹ ਕੱਢੀ ਚਲੋ, ਜੋੜਾ ਕੱਢੋ ਬੂਟੇ ਮਾੜਾ ਜਲਦੀ ਕੱਢੀ ਚੱਲੋ।
ਜੀ
ਬਾਕੀ ਵੀਡੀਓ ਦੇ ਵਿੱਚ ਵੀਰੇ ਜਾਣੀ ਦੀ ਆਪਾਂ ਪੱਚੀ ਕੁ ਨਾਗ ਦਿਖਾਵਾਂਗੇ। ਨਾਗ ਟੋਟਲ ਵੀਰੇ ਊਂ ਤਾਂ ਚਾਲੀ ਬਿਆਲੀ ਆ, ਪਰ ਗਰਾਊਂਡ 'ਚ ਉਹਦੇ ਬੱਤੀ ਲਾਵਾਂਗੇ। ਕੱਲ ਨੂੰ ਕੋਈ ਵੀ ਵੀਰ ਖੇਚਲ ਨਾ ਕਰੇ ਆਉਣ ਦੀ, ਕੱਲ ਨੂੰ ਕੋਈ ਵੀ ਵੀਰ ਖੇਚਲ ਨਾ ਕਰੇ, ਕਿਉਂਕਿ ਜਿਹੜੀ ਵੀਰੇ ਵੀਡੀਓ ਬਣਾਉਣੇ ਆ ਇਹ ਅਠਾਈ ਤਰੀਕ ਨੂੰ ਸਾਮੀ ਬਣਾਉਣੇ ਆ, ਉਨੱਤੀ ਤਰੀਕ ਨੂੰ ਕੱਲ ਨੂੰ ਮਾਲ ਵੀਰੇ ਰੈਸਟ ਕਰੂਗਾ।
ਜੀ।
ਤੀਹ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਪੱਚੀ ਦਿਨ ਸ਼ੁੱਕਰਵਾਰ ਬਣਦਾ ਵੀਰੇ, ਜਾਣੀ ਦੀ ਪਰਸੋਂ ਨੂੰ ਸ਼ੁੱਕਰਵਾਰ ਨੂੰ ਵੀਰੇ ਸਵੇਰ ਸੱਤ ਵਜੇ ਸੌਦੇ ਚਾਲੂ ਕਰ ਦਿਆਂਗੇ ਤੇ ਦੁਪਹਿਰ ਦੇ ਗਿਆਰਾਂ ਵਜੇ ਤੱਕ ਕੰਮ ਚੱਲੂ ਵੀਰੇ, ਚਾਰ ਘੰਟੇ।
ਸੋ ਜਿੱਦਾਂ ਦੀ ਤੁਹਾਡੀ ਚੁਆਇਸ ਆ ਉਦਾਂ ਹੀ ਤੁਹਾਨੂੰ ਬੈੜ ਮਿਲੂਗੀ। ਕੱਲੀ ਕੱਲੀ ਬੈੜ ਜਿਹੜੀ ਆਪਾਂ ਤੋੜ ਕੇ ਦਿਖਾਉਣੇ ਪਏ ਆ, ਇਹਦੇ ਇੱਕ ਦੀ ਪੁਆਇੰਟ ਨੋਟ ਕਰ ਸਕਦੇ ਹੋ। ਸੋ ਫਿਰ ਉਹ ਦੇਖੋ ਬੈੜ ਜਮਾ ਇਹ ਗੁੱਲੇ ਵਾਲਾ ਥਣ ਜਮਾ, ਜੈ ਜਿਹਾ ਪੈਗ ਲਾ ਲਿਆ ਤੇ ਬੈੜ ਚੋਲੀ ਨਸ਼ਾ ਉਹੋ ਜਿਹਾ ਹੋਊਗਾ ਜਮਾ।
ਜਿਹੜੇ ਪਰਿਵਾਰ 'ਚ ਵੀਰੇ ਜਿਵੇਂ ਆਪਾਂ ਦੋ ਦੋ ਤਿੰਨ ਤਿੰਨ ਮੈਂਬਰ ਹੁੰਦੇ ਆ ਚਵਾਈ ਕਰਨ ਵਾਲੇ, ਚਵਾਈ ਨੇ ਧਾਰਾਂ ਵੀ ਕਹੀ ਕਈ ਹੁੰਦੀਆਂ, ਉਹ 'ਚ ਵੰਡੀਆਂ ਜਾਂਦੀਆਂ ਵੀ ਦੋ ਮੇਰੀਆਂ ਦੋ ਤੂੰ ਚੋਣੀਆਂ ਨੇ।
ਜੀ।
ਇਹ ਜਿਹੜਾ ਪਰਿਵਾਰ ਬੈੜ ਲੈ ਗਿਆ, ਇਹਦੀ ਚਵਾਈ ਕਰਨ ਪਿੱਛੇ ਵੀਰੇ ਲੜਿਆ ਕਰਨਗੇ।
ਇਹਦੀ ਚਵਾਈ ਕਰਨ ਪਿੱਛੇ ਵੀਰ ਲੜਿਆ ਕਰਨਗੇ, ਉਹ ਕਹੂ ਮੈਂ ਚੋਣੀ ਆ, ਉਹ ਕਹੂ ਮੈਂ ਚੋਣੀ ਆ। ਇਹ ਇਸ ਤਰ੍ਹਾਂ ਦਾ ਵੀਰੇ ਨਾਗਾ, ਜਿਹੜੇ ਪੁਰਾਣੇ ਸਮੇਂ 'ਚ ਨਲਕੇ ਹੁੰਦੇ ਸੀ, ਮੈਂ ਗੇੜਿਆ ਨਿਕੇ ਹੁੰਦੇ ਨੇ, ਜਿਹੇ ਜੀ ਨਲਕੇ ਤੇ ਗੇੜ ਕੇ ਬਾਲਟੀ ਭਰ ਲਈ, ਜਿਹੇ ਜੀ ਵੀਰੇ ਇਹ ਗਊ ਚੋਲੀ।
ਜੀ।
ਲੈ ਜਾ ਬੂਟੇ ਵੀਰ ਨੂੰ ਉੱਪਰ ਲਿਆ ਵੀਰ, ਲਿਆ ਰਾਜੂ ਕਰਾਂ ਕਾਢਾ ਦਵਾ ਦਾ।
ਜੈ ਜਗਾ। ਸੋ ਥਣ ਦੇਖੋ ਜਮਾ, ਉਹ ਗੱਲ ਜਿਵੇਂ ਇੱਕ ਨਿਕਲੀ ਇੱਕ ਹੋਰ ਆ ਗਈ, ਟੌਪ ਤੋਂ ਟੌਪ ਜਮਾ। ਸੀਨੇ ਵਾਲੇ ਤੇ ਮੇਲੇ ਤਾਂਝੋ ਲੱਗਦੇ ਆ ਤੀਹ ਤੀਹ ਚਾਲੀ ਚਾਲੀ ਗਾਵਾਂ। ਇਹ ਗਰਮੀ ਦੇ ਵਿੱਚ ਆ, ਸਰਦੀ ਦੇ ਵਿੱਚ ਤਾਂ ਲਗਭਗ ਵੀਰ ਕਹਿੰਦਾ ਮੂਹਰੇ ਸੈਂਚੁਰੀ ਨੂੰ ਹੱਥ ਮਾਰਨਾ ਹੈਗਾ। ਸੋ ਵੀਰ ਤੀਜੇ ਨੰਬਰ ਵਾਲੀ ਬੈਠ ਦੇਖੋ ਯਾਰ, ਕਿਆ ਬਾਤ ਆ ਹਨਾ।
ਇਹ ਵੀਰੇ ਗਰਲੈਂਡੋ ਦੇ ਵਿੱਚ ਆ ਗਈ ਆ ਬੈੜ।
ਜੀ
ਇਹਨੂੰ ਆਪਾਂ ਸੌ ਗਰਲੈਂਡੋ ਨਹੀਂ ਕਹਿ ਸਕਦੇ, ਨੱਬੇ ਪਰਸੈਂਟ ਗਰਲੈਂਡੋ ਚ ਕਹਿ ਦਿਆਂਗੇ।
ਜੀ
ਇਹ ਵੀਰੇ ਛੋਟੀ ਨਾ ਮੰਨ ਲੈ, ਪਰ ਉਹ ਵੱਡੀ ਬੈੜ ਦੇ ਮੂਹਰੇ ਛੋਟੀ ਪੈ ਗਈ ਆ, ਉਹਦੇ ਮੂਹਰੇ ਛੋਟੀ ਪੈ ਗਈ ਆ।
ਉਹਦੇ ਮੂਹਰੇ ਪੈ ਗਈ ਹਨਾ।
ਪਰ ਜਦੋਂ ਕੱਲੀ ਖੜੀ ਹੋਈ ਵੀਰੇ, ਇਹ ਵੀ ਦਸ ਗਾਊਆਂ ਦੇ ਵਿੱਚੋਂ ਕੱਲੀ ਖੜੀ ਅੱਡ ਦਿਸੂਗੀ, ਪਰ ਉਹਦੇ ਮੂਹਰੇ ਸਾਰੀਆਂ ਗਊਆਂ ਹੀ ਛੋਟੀਆਂ ਪੈ ਗਈਆਂ ਵੀਰੇ।
ਸੋ ਬਾਈ ਟਾਇਰੇ ਮੂਹਰੇ ਜੇ ਆਪਾਂ ਟਰੱਕ ਖੜਾ ਤਾਂ ਵੀ ਛੋਟਾ ਲੱਗੂਗਾ ਜੀ ਉਹ।
ਛੋਟਾ ਲੱਗੂ, ਵੱਡੀ ਬੈੜ ਆ ਵੀਰੇ, ਸਤਾਈ ਅਠਾਈ ਕਿਲੋ ਦਾ ਬੱਚਾ ਹੈਗਾ ਇਹ। ਇਹਨੂੰ ਵੀ ਕੋਈ ਵੀਰ ਪੱਚੀ ਕਿਲੋ ਮਰਜ਼ੀ ਮੰਨ ਕੇ ਲੈ ਜੇ, ਫੈਟ ਵਾਲਾ ਦੁੱਧ ਸਿੱਟੂਗਾ। ਇਹ ਵੀ ਵੀਰੇ ਵੱਡੇ ਕੱਦ ਬੇਲ ਦੇ ਵਿੱਚ ਬੈੜ ਆ ਗਈ ਆ, ਥਣ ਲੇਵੇ ਵਾਲੀ ਬੈੜ ਆ। ਇਹਦਾ ਵੀ ਜਿਹੜਾ ਸੀਮਨ ਲੱਗਿਆ ਪਰ ਕਾਰਡ ਦੇ ਦਿਆਂਗੇ।
ਸੋ ਵੀਰੇ ਜਿਹੜੀ ਬੈੜ ਆਪਾਂ ਸਾਹਮਣੇ ਗਰਲੈਂਡੋ ਦਿਖਾਉਣੇ ਪਏ ਆ ਤੁਹਾਨੂੰ, ਇਹ ਗਰਲੈਂਡੋ ਇੱਕ G R L N N D O ਕੱਲਾ ਨਾਂ ਨਹੀਂ, ਇਹਦੇ ਵਿੱਚ ਗੁਣ ਆ ਗਏ ਜਮਾ, ਕਿਆ ਬਾਤ ਆ। ਜਿਵੇਂ ਕਹਿੰਦੇ ਗੁੜ ਦੀ ਡਲੀ ਆਪਣੇ ਘਰੇ ਆ ਗਈ, ਸ਼ਗਨ ਕਰਨ ਤੋਂ ਪਹਿਲਾਂ ਪੁਰਾਣੇ ਬੰਦੇ ਅੱਜ ਵੀ ਗੁੜ ਦੀ ਬਿੱਲ ਜੋ ਪੈਂਦੀ ਆ, ਬਾਅਦ ਚੋਂ ਭਾਵੇਂ ਗੁਲਾਬ ਜਾਮਣਾ ਤੇਰੇ ਮੇਰੇ ਅੱਗੇ ਸਾਰਾ ਪਿੰਡ ਖਾਈ ਜਾਂਦਾ, ਪਰ ਗੁੜ ਦੀ ਡਲੀ ਸ਼ਗਨ ਨਹੀਂ ਮੰਨੀ ਜਾਂਦੀ। ਉਹ ਸਿਸਟਮ ਇਹਦੇ ਵਿੱਚ ਆ,
ਬਿਲਕੁਲ ਵੀਰੇ, ਗੁੜ ਤਾਂ ਪਹਿਲਾਂ ਮੰਨਿਆ ਜਾਊ ਨਾ, ਹਰ ਇੱਕ ਸ਼ਗਨ 'ਚ ਗੁੜ ਪਹਿਲਾਂ ਮੰਨਿਆ ਜਾਂਦਾ, ਉਹ ਤਾਂ ਬਾਅਦ ਦੀਆਂ ਗੱਲਾਂ।
ਗੁੜ ਪਹਿਲਾਂ ਮੰਨਿਆ ਜਾਂਦਾ,
ਉਹੀ ਚੀਜ਼ਾਂ ਇਹ ਆ ਗਈਆਂ ਵੀਰੇ।
ਕਹਿੰਦਾ ਵਾ ਉਹੀ ਆ।
ਹਾਂਜੀ
ਇਹਦੇ ਵਿੱਚ ਗਰਲੈਂਡੋ ਤਾਂ ਕਿਹਾ ਦੁੱਧ ਤੇ ਪਲੱਸ ਫੈਟ ਤੇ ਇੱਕ ਤਰ੍ਹਾਂ ਦਾ ਮੱਝ ਦੇ ਨਾਲ ਮੇਲ ਹੋਣਾ ਇਹਦਾ ਹਨਾ।
ਹਾਂਜੀ। ਉਹ ਉਦੋਂ ਅੱਗੇ ਵੀਰੇ ਹੁਣੇ ਸੂਈ ਆ, ਹਜੇ ਮਿੰਟ ਦਸ ਹੀ ਹੋਏ ਆ।
ਅੱਗੇ ਕਾਲੀ ਆ ਗਈ ਸੂਈ ਵੀ ਆ, ਮੇਰੇ ਬੈਠੇ ਹੋਏ ਸੂਈ ਆ
ਪਹਿਲੀ ਵੀਡੀਓ ਤੇ ਗੱਭਣ ਸੀ, ਇਹ ਤੇ ਲੈ ਸੂਪੀ ਆ।
ਜੀ,
ਇਹ ਵੀਰੇ ਸੂ ਜਾਣੀ ਦੋ ਤਿੰਨ ਦਿਨ ਪਹਿਲਾਂ ਪਈ ਆ, ਚਲੋ ਬਣੀ ਵੀ ਸੋਹਣੀ ਆ, ਵਧੀਆ ਫਿਟਨੈਸ ਲੈਵੇ ਦੀ ਆ, ਦੁੱਧ ਸੋਹਣਾ ਦਿਓ, ਥੋੜੀ ਜਿਹੀ ਬੱਚੇ ਨੂੰ ਭੱਜਦੀ ਆ। ਜੇਰੇ ਦੀ ਪੈ ਜਾਣੀ ਆ ਵੀਹ ਕਿਲੋ ਵੀਰੇ ਦੁੱਧ ਨੇ ਬੱਚੇ ਨੇ ਦੇਣਾ।
ਵੀਹ ਕਿਲੋ ਦੁੱਧ
ਹਾਂਜੀ, ਸਾਨੂੰ ਇੰਨਾ ਪਤਾ ਹੈ ਸੋਲਾਂ ਸਤਾਰਾਂ ਕਿਲੋ ਬੌਲਿਓ ਚੱਲੂਗੀ ਵੀਰੇ। ਸੇ ਦੰਦ ਦਾ, ਦੂਜਾ ਸੂਆ। ਬੂਟੇ ਬੱਚਾ ਕੀ ਜਨਮ ਦਿੱਤਾ ਵੀਰੇ? ਬੱਚੇ ਨੂੰ ਜਨਮ ਦਿੱਤਾ ਵੀਰ ਜੀ।
ਠੀਕ ਆ। ਥਣ ਸੋਹਣਾ, ਇਹਨੇ ਵੀ ਹੱਥੀ ਚਵਾਈ ਵਾਲਾ ਕੱਢਿਆ ਹਨਾ।
ਹਾਂਜੀ, ਬਿਲਕੁਲ ਹੱਥੀ ਚਵਾਈ ਵਾਲਾ ਵੀਰੇ, ਬਹੁਤ ਸੁੰਦਰ ਬੈੜ ਆ, ਗੋਲ ਬੈੜ ਆ ਗਈ।
ਸੋ ਵੀਰੇ ਜਿੰਨੀਆਂ ਵੜਾ ਦਿਖਾਉਣੇ ਪਏ ਆ, ਇਹ ਨਹੀਂ ਗੱਲ ਵੀ ਇੱਕ ਨੂੰ ਆਪਾਂ ਕਹੀ ਚੱਲੀਏ।
ਤੋਰੋ ਤੋਰੋ ਅਗਲੀ ਤੋਰੋ ਵੀ।
ਤੇ ਥਣ ਦਾ ਸਾਈਜ਼ ਦੇਖੋ ਯਾਰ, ਸਵਾਦ ਜਮਾ ਤੇ ਕੰਮ ਕਰਨ ਦਾ ਵੀ ਨਾਲ ਵੀਡੀਓ ਪਾਉਣਾ ਸਵਾਦ ਮੈਨੂੰ ਵੀ ਨਾਲ ਆਉਂਦਾ ਜਦੋਂ ਚੀਜ਼ ਹੀ ਮੂਹਰੇ ਚੰਗੀ ਖੜੀ ਆ
ਵੀਰੇ। ਜਦੋਂ ਆਪਣੇ ਫਾਰਮ ਤੇ ਕੋਈ ਵੀ ਵੀਰ ਆਊਗਾ, ਹਰ ਇੱਕ ਵੀਰ ਦਾ ਇੱਕ ਇੱਕ ਮਿੰਟ ਵੀਰੇ ਘੰਟੇ ਘੰਟੇ ਦਾ ਆਪਾਂ ਮੁੱਲ ਪਵਾਵਾਂਗੇ ਵੀਰ ਦੇ ਇੱਕ ਇੱਕ ਮਿੰਟ ਦਾ। ਇੱਥੇ ਆ ਕੇ ਅਗਲੇ ਵੀਰ ਦੇ ਟਾਈਮ ਦੀ ਵੀਰੇ ਮੁੱਲ ਪਊਗਾ। ਇਹ ਨਹੀਂ ਆਖਿਆ ਕਹੂ ਕੋਈ ਵੀਰ ਮੈਂ Chhiniwal Kalan ਗਿਆ ਸੀ, ਗੱਡੀ ਚੱਕ ਕੇ ਮੈਂ ਤਿੰਨ ਹਜ਼ਾਰ ਖਰਚਾ ਖਾ ਕੇ ਆ ਗਿਆ।
ਇਹ ਗੱਲ ਨਹੀਂ ਹੋਊ ਵੀਰੇ, ਤੁਸੀਂ ਕੱਲ ਨੂੰ ਸ਼ਾਮ ਨੂੰ ਪੱਠੇ ਵੱਢ ਲਓ, ਜਿਹੜੀ ਸਾਡੇ ਕੋਲੋਂ ਗਊ ਲਿਜਾਣੀ, ਇੱਕ ਲਿਜਾਣੀ ਆ, ਦੋ ਲਿਜਾਣੀ ਆ, ਪਰਸੋਂ ਬਾਈ ਜੀ ਤੁਹਾਡੇ ਘਰੇ ਸਾਡੀ ਗਊ Chhiniwal Kalan Dairy Farm ਵਾਲੀ ਜਾਊਗੀ ਜਾਊਗੀ, ਜਿਹੜਾ ਵੀਰ ਆਪਦੇ ਮਨੋਂ ਗਊ ਖਰੀਦਣ ਦੇ ਚਾਹਵਾਨ ਚ ਆਇਆ।
ਅੱਗੇ
ਜੇ ਕਿਸੇ ਵੀਰ ਨੇ ਗੇੜਾ ਦੇਣ ਆਉਣਾਗਾ ਉਹ ਵੀ, ਪਰ ਵੀਰ ਸਾਡੇ ਕੋਲੇ ਆ ਕੇ ਮਜਬੂਰ ਹੋ ਜਾਂਦੇ ਆ ਵੀ ਮੈਂ ਤਾਂ ਦੇਖਣ ਆਇਆ ਸੀ ਯਾਰ, ਮੈਨੂੰ ਗਊ ਫਿੱਟ ਆ ਗਈ, ਮੈਂ ਤੁਹਾਨੂੰ ਪੈਸੇ ਪਿੰਡੋਂ ਮੰਗਾਉਣਾ ਗਾ।
ਕੋਈ ਜੇ ਮੰਨ ਲਾ ਬੰਦਾ ਆ ਗਿਆ, ਉਹੀ ਗੱਲ ਆਪਾਂ ਕਰੀ, ਬੰਦਾ ਦਸ ਹਜ਼ਾਰ ਬਿਆਨਾਂ ਦੇ ਜੇ ਆਪਾਂ ਇੱਕ ਅੱਧਾ ਦਿਨ ਰੁਕ ਜਾਂਦੇ ਆ,
ਵੀਰੇ ਦੋ ਤਿੰਨ ਦਿਨ ਵੀ ਰੁਕ ਜਾਣੇ ਆ ਬਾਈ ਜੀ, ਪਿੰਡਾਂ ਵਾਲੇ ਹੀ ਬੰਦੇ ਆ, ਜ਼ਿਮੀਂਦਾਰ ਬੰਦੇ ਆਗੇ, ਹਰ ਇੱਕ ਬੰਦੇ ਦਾ ਵੀਰੇ ਸਿਸਟਮ ਪਤਾ ਹੁੰਦਾ ਕਿ ਵੀਰੇ ਦੋ ਚਾਰ ਦਿਨ ਪੈਸੇ ਲੇਟ ਆਉਂਦੇ ਆ। ਇਹ ਕਰਮ ਵਾਲੀਆਂ ਵੀਰੇ ਅਸੀਂ ਇਹਨਾਂ ਨੂੰ ਪੱਠੇ ਪਾ ਕੇ ਅਸੀਂ ਵੱਧਦੇ ਆ ਅੱਗੇ
ਹੋ ਜਾਂਦੀ ਹੈ। ਘੱਟੋ ਘੱਟ ਦਸ ਪੰਦਰਾਂ ਹਜ਼ਾਰ ਬੰਦਾ ਬਿਆਨਾ ਦੇ ਜਾਵੇ,
ਦੇ ਜੇ, ਕਿਉਂ ਦਸ ਪੰਦਰਾਂ ਹਜ਼ਾਰ ਤਾਂ ਵੀਰੇ ਜ਼ਰੂਰੀ ਹੁੰਦਾ ਨਾ। ਇਹ ਜੇ ਵੀਰੇ ਸਾਡੇ ਘਰੇ ਉਦੋਂ ਬਾਅਦ ਉਹ ਪੰਜ ਚਾਰ ਸੌ ਦੇ ਪੱਠੇ ਖਾ ਜਾਣਗੀਆਂ ਤਾਂ ਸਾਨੂੰ ਵੀਰੇ ਪ੍ਰਮਾਤਮਾ ਉਦੋਂ ਜ਼ਿਆਦਾ ਦੇਊਗਾ।
ਜਾਇਜ਼ ਗੱਲ ਆ ਜਮਾ, ਜੈ
ਇਹ ਤਾਂ ਵੀਰੇ ਇੱਕ ਜਿਹੜੀ ਸੱਚ ਹੀ ਹੈ, ਗਊ ਮਾਤਾ ਹੀ ਆ ਵੀਰੇ।
ਜਾਇਜ਼ ਗੱਲ ਆ,
ਜੇ ਬੰਦੇ ਨੂੰ ਕੋਈ ਸਾਂਭਦਾਗਾ, ਇਹਨਾਂ ਦੇ ਵਿੱਚ ਆਉਂਦਾ ਵੀਰੇ, ਉਹਨੂੰ ਵੀਰੇ ਕਦੇ ਘਾਟਾ ਨਹੀਂ ਪੈਣ ਦਿੰਦੀਆਂ।
ਜੈ ਨੂੰ ਗੱਲ ਆ ਜਮਾ,
ਹਾਂ, ਇਹ ਤੁਹਾਡਾ ਬਟੂਏ ਨੂੰ ਵੀਰੇ ਇਹ ਨਹੀਂ ਵੀ ਕਿਤੇ ਚੌਂਦੇ ਵਾਲੇ ਪੁਰੀ ਦਾ ਬਟੂਆ ਖਾਲੀ ਹੋ ਗਿਆ, ਉਹ ਵੀਰੇ ਇਹ ਖਾਲੀ ਨਹੀਂ ਹੋਣ ਦਿੰਦੀਆਂ, ਬਟੂਆ ਤੁਹਾਡਾ ਭਰਿਆ ਰਹੂਗਾ।
ਖਾਲੀ ਨਹੀਂ ਹੋਣ ਦੇਣਾ। ਉਹ ਚੌ ਉਹ ਚੌਂਦੇ ਵਾਲਾ ਪੂਰੀ ਜਿਹੜਾ ਖਾਲੀ ਕਰ ਗਿਆ,
ਉਹ ਚੌਂਦੇ ਵਾਲਾ ਪੁਰੀ ਦਾ ਵੀਰੇ ਖਾਲੀ ਹੋ ਗਿਆ ਸੀਗਾ, ਪਰ ਉਹਨੇ ਫਿਰ ਜੇ ਉਹਦੇ ਕੋਲ ਪੰਜ ਚਾਰ ਰਾਹ ਹੁੰਦੀਆਂ ਤਾਂ ਫਿਰ ਚੌਂਦੇ ਵਾਲੇ ਪੁਰੀ ਦਾ ਵੀਰੇ ਬਟੂਆ ਨਹੀਂ ਖਾਲੀ ਹੋਣਾ ਸੀ।
ਖਾਲੀ ਨਹੀਂ ਹੁੰਦਾ। ਸੋ ਗੱਲ ਜਾਇਜ਼ ਆ, ਇਹ ਆਪਾਂ ਗੱਲ ਤਾਂ ਕਹੀ ਆ, ਇਹ ਬਾਰਾਂ ਮਹੀਨੇ ਤੀਹ ਦਿਨ ਚੱਲਦੀ ਆ। ਦੁੱਧੋਂ ਸਿਰਫ ਰਮਣੇ ਡੇਢ ਕੁ ਮਹੀਨੇ ਦਾ ਗੈਪ ਪੈਂਦਾ ਡਰਾਈ ਦਾ, ਹਨਾ
ਮਸਾਂ ਹੀ ਪੈਂਦਾ ਵੀਰੇ। ਇਹ ਛੇ ਦੰਦ ਦਾ ਦੂਜਾ ਸੂਆ, ਜੇ ਕਿਸੇ ਨੇ ਪਿਓਰ ਤੇ ਕੰਮ ਕਰਨਾ, ਪਰ ਇਹ ਪਚਾਸੀ ਤੋਂ ਨੱਬੇ ਪਰਸੈਂਟ ਹੀ ਪਿਓਰ ਆ।
ਜੀ
ਇਹ ਵੀ ਸੌਣੀ ਲਈ ਗਰਮੀ ਦੇ ਵਿੱਚ ਜ਼ਿਆਦਾ ਟਿਕ ਟਿਕ ਬਚੂ, ਦਾ ਕੋਈ ਫਾਇਦਾ ਨਹੀਂਗਾ।
ਜੀ।
ਇਹਦਾ ਵੀ ਵੀਰੇ ਸਾਈ ਲਾ ਲੈ ਪੈਂਤੀ ਕਿਲੋ ਚਵਾ ਦਿਆਂਗੇ,
ਅੱਛਾ, ਜਮਾ ਗਰਮੀ ਦੀ ਡੀਪ ਫਰਿੱਜ ਆ ਗਈ ਹੈ।
ਬਿਲਕੁਲ ਡੀਪ ਫਰਿੱਜ ਆ ਗਈ ਵੀਰੇ। ਉਦੋਂ ਅੱਗੇ ਤੁਹਾਨੂੰ ਉਦਾਂ ਹੀ ਦੱਸ ਦੇਣੇ ਆ। ਆਹ ਬੱਸਾ ਬੜਾ ਇਹਨੂੰ ਕਰੀ ਵੀਰੇ ਪੁੱਤ, ਕਰੀ ਇਹਨੂੰ ਮਾੜਾ ਜਾ। ਇਹ ਵੀਰੇ ਦੋ ਦੰਦ ਆ ਗਈ, ਪੰਜ ਚਾਰ ਦੰਦ ਦੇ ਵਿੱਚ ਬੱਚਾ ਧਰੂ, ਬਹੁਤ ਸੋਹਣੀ ਬੱਸੀ ਆ ਗਈ। ਤੇ ਉਦੋਂ ਅੱਗੇ ਵੀਰੇ ਕੱਢ ਦੇ, ਦੋ ਦੰਦ ਕੱਢ ਦੇ। ਇਹ ਦੋ ਦੰਦ ਵੀਰੇ ਐਰ ਸਰ ਦੇ ਵਿੱਚ ਆ ਗਈ। ਵੱਡੀ ਗੱਲ ਬਾਈ ਜੀ, ਤੁਹਾਡਾ ਕ੍ਰੈਡਿਟ ਕਾਰਡ ਬਣਿਆ ਵਾ, ਚਾਹੇ ਤੁਹਾਡੀ ਪੰਜ ਲੱਖ ਦੀ ਲਿਮਟ ਆ ਤੁਹਾਡਾ ਵੀਰੇ, ਪਰ ਬੈਂਕ ਦੇ ਵਿੱਚੋਂ ਕ੍ਰੈਡਿਟ ਕਾਰਡ ਬਣਿਆ ਹੋਣਾ ਜ਼ਰੂਰੀ ਚਾਹੀਦਾ। ਤੁਹਾਡੀ ਉਹ ਤੋਂ ਗਊਆਂ ਦੀ ਪੇਮੈਂਟ ਹੋ ਜੂਗੀ। ਤੁਹਾਨੂੰ ਵੀਹ ਪੰਜਾਹ ਹਜ਼ਾਰ ਨਾਲ ਨਗਦ ਲੋੜ ਆ, ਉਹ ਵੀ ਵੀਰੇ ਜੇਬ ਦੇ ਵਿੱਚੋਂ ਦਿੱਤਾ ਜਾਊਗਾ, ਪਰਮਾਤਮਾ ਦੀ ਕਿਰਪਾ ਸਦਕਾ, ਇੱਕ ਭਰਾਵਾਂ ਦਾ ਪਿਆਰ ਖੱਟਣ ਲਈ। ਪਰ ਤੁਹਾਡੀ ਕ੍ਰੈਡਿਟ ਕਾਰਡ ਦੀ ਲਿਮਟ ਹੋਣੀ ਜ਼ਰੂਰੀ ਆ, ਚਾਹੇ ਪੰਜ ਲੱਖ ਦੀ ਲਿਮਟ ਆ, ਉਹਦੀਆਂ ਵੀ ਵੀਰੇ ਕਿਸ਼ਤਾਂ ਬਣ ਜਾਣਗੀਆਂ। ਕਿਸੇ ਨਵੇਂ ਵੀਰ ਪੁੱਛਦੇ ਆ ਇਹ ਕੀ ਚੀਜ਼ ਆ, ਤੁਸੀਂ ਵੀਰੇ ਬੈਂਕ 'ਚ ਪਤਾ ਕਰ ਲਓ, ਆਪਦਾ ਕ੍ਰੈਡਿਟ ਕਾਰਡ ਅਪਲਾਈ ਕਰ ਦਿਓ, ਹਫ਼ਤੇ 'ਚ ਬਣ ਕੇ ਆ ਜਾਂਦਾ। ਫੇਰ ਉਹਨੂੰ Chhiniwal Kalan Dairy Farm ਤੇ ਲੈ ਕੇ ਆਓ, ਸਕੀਮ ਦਾ ਲਾਭ ਉਠਾਓ।
ਸੋ ਫਿਰ ਉਹ ਨਾਲ ਸੁਵਿਧਾ ਵੀ ਸਾਰ ਜਾਏਗਾ, ਟਰਾਂਸਪੋਰਟ, ਕ੍ਰੈਡਿਟ ਕਾਰਡ, ਪੇਮੈਂਟ ਐਰਾ ਵਗੈਰਾ, ਹਨਾ, ਗੱਡੀ ਦਾ ਵੀ ਸਾਂਝਾ ਕੰਮ ਤੁਹਾਡਾ ਹੋ ਜਾਊਗਾ।
ਬਿਲਕੁਲ ਵੀਰ ਜੀ, ਬਿਲਕੁਲ
ਸਾਹਮਣੇ ਸਕਰੀਨ ਤੇ ਜੋ ਬੱਚੀ ਦੇਖ ਰਹੇ ਆ, ਇਹ ਵੀ ਰਮਣੇ ਦੰਦੋਂ ਦੋ ਦੰਦ ਦਾ
ਵੀਰੇ, ਦੰਦੋਂ ਪਿਓਰ ਦੋ ਦੰਦ ਆ, ਜਿਹੜੀ ਕਹਿਤੀ ਉਹੀ ਹੋਊ। ਦੇਖਿਆ ਹੁੰਦਾ ਮਾਲ ਵੀਰੇ, ਫੇਰ ਕਹਿੰਨੇ ਆ।
ਪਰ ਵੀਰੇ ਹਜੇ ਦਸ ਦਿਨ ਨਹੀਂ ਬੱਸੀ ਸੂੰਦੀ, ਫਿਟਨੈਸ ਲੇਵੇ ਦੇ ਵਿੱਚ ਆ ਗਈ। ਕਰਮ ਵਾਲੀ ਦੇਖੋ, ਲੇਵਾ ਲਾਲੀਆਂ ਮਾਰਦਾ ਵੀਰੇ, ਮੁੱਠੀ ਵਾਲਾ ਥਾਣ ਆਊਗਾ ਇਹਦਾ ਬਹੁਤ ਸੋਹਣਾ। ਥੋੜਾ ਜਿਹਾ ਭਲ ਪਾਈ ਕਰਕੇ ਦਿਖਦਾ ਨਹੀਂ, ਕੋਲੇ ਆਊ ਤਾਂ ਮੁੱਠੀ ਵਾਲਾ ਥਾਣ ਦਿਸੂਗਾ ਵੀਰੇ ਦਾ।
ਠੀਕ ਹੈ।
ਵੱਡੇ ਕੱਦ ਬੇਲ ਦੇ ਵਿੱਚ ਆ ਗਈ। ਦੁੱਧ ਵੀਰੇ ਪੱਚੀ ਕਿਲੋ ਦੇਊਗੀ। ਕਿਸੇ ਵੀ ਵੀਰ ਨੇ ਲੈਣੀ ਆ ਵੀਹ ਤੋਂ ਬਾਈ ਕਿਲੋ ਮੰਨ ਕੇ ਲੈ ਲੇ, ਏਦੂ ਗ੍ਰਾਮ ਨਹੀਂ ਘਟਦੀ ਵੀਰੇ।
ਵੀਹ ਕਿਲੋ ਤੋਂ ਪਾਰ ਦੁੱਧ ਵਾਲੀ, ਵੀਹ ਮੰਨ ਕੇ ਹੀ ਲੈ ਜੇ, ਵੀਹ ਵਾਲੀ ਵੱਛੀ ਹੈਗੀ ਆ ਜਮਾ।
ਹੈਗੀ ਆ। ਰੇਟ ਬਾਈ ਜੀ ਕਮਾਲ ਦੇ ਹੋਣਗੇ, ਪੈਂਹਠ ਹਜ਼ਾਰ ਤੋਂ ਥੱਲੇ ਇੱਕ ਨਗ ਵੀ ਨਹੀਂ। ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ ਲੱਖ, ਤਿੰਨ ਸੌ ਦੇ ਬਾਈ ਜੀ ਲੱਖ ਤੋਂ ਬਾਹਰ ਵੀ ਆ।
ਜਾਇਜ਼ ਗੱਲ ਆ।
ਸੱਤ ਬੈੜਾਂ ਇਦੋਂ ਬਿਨਾਂ ਹੋਰ ਜਿਹੜੀਆਂ ਵੱਡੀਆਂ, ਉਹ ਸੱਤੇ ਵੱਡੀਆਂ ਨੇ। ਉਹ ਪੈਂਤੀ ਕਿਲੋ ਚਾਲੀ ਕਿਲੋ ਦੁੱਧ ਵਾਲਾ ਮਾਲ ਆ।
ਸੋ
ਜਿਹੜੀਆਂ ਸੱਤ ਬੈੜਾਂ ਹੋਰ ਨੇ, ਉਹ ਕਿਤੇ ਦੂਰ ਨਹੀਂ ਹੈਗੀਆਂ, ਮਗਰਲੇ ਫਾਰਮ 'ਚ ਖੜੀਆਂ ਨੇ ਤੇ ਉਹ ਮਗਰੀ ਖੜੀਆਂ, ਕਿਉਂਕਿ ਮਾਲ ਵੀਰੇ ਬਾਹਲਾ ਲੱਗਦਾ ਨਹੀਂ, ਨਮਾਈ ਧਮਾਈ ਨਹੀਂ ਹੁੰਦੀ ਤੇ ਕਿਉਂਕਿ ਧੁੱਪ ਹੁੰਦੀ ਆ ਥੋੜੀ ਜੀ।
ਸੋ ਮਾਲ ਜਿਹੜਾ ਦਿਖਾਉਂਦੇ ਪਏ, ਜਿਵੇਂ ਮਰੂਤੀ ਦੀ ਗੱਡੀ ਹਰ ਇੱਕ ਘਰੇ ਹਰ ਇੱਕ ਬੰਦੇ ਦੀ ਐਵਰੇਜ ਬਜਟ ਦੇ ਵਿੱਚ ਆਉਂਦੀ ਆ, ਹਨਾ?
ਇਹ ਤਾਂ ਕੈਮਰੇ ਵਿੱਚ ਤਾਂ ਵੀਰੇ ਬਾਹਲਾ ਮਾਲ ਨਹੀਂ ਲਾਉਂਦੇ, ਇਹ ਤਾਂ ਇੱਕ ਸੁਨੇਹਾ ਲਾਉਣ ਵਾਲੀ ਗੱਲ ਹੁੰਦੀ ਆ। ਜਿਹੜੇ ਪੁਰਾਣੇ ਵੀਰ ਜੁੜੇ ਸਾਡੇ ਫਾਰਮ ਤੇ, ਜਦੋਂ ਇਕੱਠ ਹੁੰਦਾ ਦੋ ਸੌ ਬੰਦੇ ਦਾ, ਉਹਦੇ ਵਿੱਚੋਂ ਸੌ ਬੰਦਾ ਵੀਰੇ ਇਹੋ ਜਿਹਾ ਹੁੰਦਾ, ਉਹ ਕੋਈ ਵੀਰ ਕਹੂ ਮੈਂ ਚੌਥੀ ਵਾਰ ਆਇਆ, ਕੋਈ ਕਹੂ ਪੰਜਵੀਂ ਵਾਰ ਆਇਆ। ਇੱਥੇ ਆਓ ਪਹਿਲਾਂ ਸਾਡੇ ਜਿਹੜੇ ਬੰਦੇ ਹੁੰਦੇ ਨੇ ਉਹ ਸਲੈਤੀ ਲੈ ਲਓ, ਫੇਰ ਪਤਾ ਲੱਗੂਗਾ। ਕਿਉਂਕਿ ਵੀਰੇ ਭਰਾਵਾਂ ਦਾ ਇੰਨਾ ਪਿਆਰ ਹੋਣ ਦੇ ਨਾਂ ਤੇ, ਪ੍ਰਮਾਤਮਾ ਦੀ ਐਡੀ ਕਿਰਪਾ ਹੋਣ ਦੇ ਨਾਂ ਤੇ ਵੀਰੇ ਬਹੁਤ ਡਰ ਡਰ ਕੇ ਕੰਮ ਕਰਦੇ ਆ।
ਜਾਇਜ਼ ਗੱਲ।
ਜਦੋਂ ਮਾਲ ਲੈਂਦੇ ਆ ਵੀਰੇ, ਤਿੰਨ ਚਾਰ ਨੂੰ ਟਣਕਾ ਕੇ ਫੇਰ ਕਿਤੇ ਜਾ ਕੇ ਵੀਰੇ ਸੌਦਾ ਗਰਾਊਂਡ ਦੇ ਵਿੱਚ ਲਾਉਣੇ ਆ। ਕਿਉਂਕਿ ਵੀਰੇ ਬੰਦਾ ਕਾਮਯਾਬ ਤਾਂ ਹਰ ਇੱਕ ਹੀ ਹੋ ਜਾਂਦਾ, ਉੱਪਰਲੇ ਜਿਹੜੀ ਜਾਣਾ ਆਪਾਂ ਸਿਰੇ ਵਾਲੇ ਟੰਬੇ ਤੇ ਵੀਰੇ ਆਮ ਬੰਦਾ ਜਾ ਵੜਿਆਂ ਦਾ, ਪਰ ਉੱਥੇ ਜਾ ਕੇ ਟਿਕ ਕੇ ਰਹਿਣਾ ਬਹੁਤ ਇੱਕ ਵੱਡੀ ਗੱਲ ਹੁੰਦੀ ਹੈ।
ਸੋ ਜਦੋਂ ਪਤੰਗ ਚੜ ਜੇ ਫਿਰ ਡੋਰ ਆਪਦੇ ਹੱਥ ਹੀ ਰੱਖੋ ਆਪਦੀ।
ਬਿਲਕੁਲ ਜੋੜਾ ਕੱਢੋ, ਉਹੀ ਗੱਲ ਆ ਵੀਰ ਜੀ, ਉਹਨੂੰ ਫਿਰ ਬਹੁਤ ਸੋਚ ਸਮਝ ਕੇ ਚੱਲਣਾ ਪੈਂਦਾ। ਮੇਰੇ ਨਾਲ ਪਹਿਲਾਂ ਦਲਾਲ ਵੀਰ ਵੀ ਨਾਲ ਇੱਥੇ ਸੌਦੇ ਲਵਾਉਂਦੇ ਰਹਿੰਦੇ ਸੀਗੇ, ਪਰ ਉਹ ਇੱਕ ਦੋ ਵਾਰੀ ਲਾਂਭੇ ਆਏ ਆ। ਹੁਣ ਜਿੰਨੇ ਵੀ ਸੌਦੇ ਲਾਉਣੇ ਆ ਵੀਰੇ, ਚਾਰ ਸੌਦੇ ਘੱਟ ਵੇਚ ਲਾਂਗੇ, ਪਰ ਆਪ ਸੌਦੇ ਲਾਉਣੇ ਆ।
ਜਾਇਜ਼ ਗੱਲ ਆ।
ਹਾਂ, ਸਾਡੇ ਕੋਲ ਜੋ ਰੇਟ ਕਰਾਂਗੇ, ਕੋਈ ਇਹ ਵੀਰ ਨਹੀਂ ਕਹਿ ਦੂ ਵੀ ਯਾਰ ਇਹਨੇ ਬੰਦੇ ਨੇ ਰੇਟ ਕੀ ਕਰਤਾ, ਸਾਡੇ ਮੂੰਹ ਨਹੀਂ ਨਹੀਂ ਝਾਕੂਗਾ। ਜਦੋਂ ਰੇਟ ਕਰਤਾ ਅਗਲਾ ਗਾਂ ਨਹੀਂ ਝਾਕੂਗਾ। ਇਸ ਤਰ੍ਹਾਂ ਦੇ ਰੇਟ ਹੁੰਦੇ ਆ ਵੀਰੇ, ਬਿਲਕੁਲ ਉਹੀ ਚੀਜ਼ ਹੋਊ।
ਉਹ ਜਿਹੇ ਭਾਅ ਕਰਨੇ, ਉਹੀ ਚੀਜ਼ ਹੋਊਗੀ।
ਬਾਕੀ ਵੀਰੇ ਮਾਲ ਫੁੱਲ ਕੁਆਲਿਟੀ ਹੋਊ। ਅਸੀਂ ਕੱਲੀ ਕੁਆਲਿਟੀ ਕੁਆਲਿਟੀ ਕਰੀ ਜਾਈਏ ਤੇ ਬਜਟ ਹਿਲਾ ਦਈਏ, ਉਹ ਵੀ ਵੀਰੇ ਕੋਈ ਬਾਹਲੀ ਵੱਡੀ ਸੋਭਾ ਵਾਲੀ ਗੱਲ ਨਹੀਂ ਹੁੰਦੀ। ਕੁਆਲਿਟੀ ਟੌਪ ਹੋਊ, ਰੇਟ ਜਾਇਜ਼ ਹੋਊਗਾ।
ਜਾਇਜ਼ ਗੱਲ ਆ।
ਹਾਂਜੀ,
ਸੋ ਚੀਜ਼ ਗੱਲ ਉਹੀ ਦੁਬਾਰਾ ਰਿਪੀਟ ਕਰਦੇ ਵੀ ਕੱਲੀ ਕੁਆਲਿਟੀ ਦੇਖੀ ਚੱਲੀ ਆਪਾਂ, ਹਨਾ? ਕਹਿ ਜੇ ਵੀ ਰੇਮੰਡ ਦਾ ਕੱਪੜਾ ਕੋਟ ਪੈਂਟ ਪਾਓ ਜੱਜੂਗਾ, ਪੱਚੀ ਹਜ਼ਾਰ ਦਾ ਹੋਵੇ, ਉਹ ਬੰਦੇ ਬਜਟ 'ਚ ਨਾ ਆਵੇ, ਕਿਉਂਕਿ ਉਹ ਚੀਜ਼ ਦੇਖੋ ਜਿਹੜਾ ਜੱਗ ਭਾਉਂਦੀ ਚੀਜ਼ ਹੋਵੇ ਜਮਾ।
ਨਾ ਆਵੇ ਕੋਟ ਪੈਂਟ ਵੀ ਹੋਵੇ ਤੇ ਰੁਪਈਆ ਵੀ ਪੱਚੀ ਸੌ ਤੋਂ ਤਿੰਨ ਹਜ਼ਾਰ ਹੀ ਹੋਵੇ, ਵਿਆਹ 'ਚ ਬੰਦਾ ਖੜਾ ਦਿਸੇ ਬਸ।
ਬਸ ਗੱਲ ਉਹ ਆ ਗਈ ਜੀ।
ਕੋਈ ਪੱਚੀ ਹਜ਼ਾਰ ਆਪਾਂ ਲਾਉਣਾ ਨਹੀਂ, ਤਿੰਨ ਹਜ਼ਾਰ ਵਾਲਾ ਵੀ ਮੂੰਹੋਂ ਬੋਲੂਗਾ, ਚੰਗੇ ਦਰਜੀ ਦਾ ਸਿਉਂਤਾ ਹੋਵੇ। ਤੇ ਉਹੀ ਗੱਲ ਇਹ ਵੀਰੇ, ਗਾਈਆਂ ਪਿੰਡ ਚੋਂ ਕੱਢ ਕੇ ਲਿਆਂਦੀਆਂ ਨੀਆਂ ਇਹ, ਪਰ ਇਹੋ ਜਿਹੇ ਤੋਹਫੇ ਲਿਆਂਦੇ ਹੁੰਦੇ ਆ ਤੇ ਟਾਈਮ ਲਾ ਕੇ।
ਸੋ ਉਹੀ ਗੱਲ ਆ ਵੀ
ਇਹ ਵੀਰੇ ਤੁਹਾਨੂੰ ਬਾਹਲਾ ਜ਼ਿਆਦਾ ਬਜਟ ਲਾਉਣ ਦੀ ਲੋੜ ਨਹੀਂ, ਥੋੜਾ ਬਜਟ ਲਾ ਕੇ ਤੁਸੀਂ ਜ਼ਿਆਦਾ ਦੁੱਧ ਤੇ ਕੁਆਲਿਟੀ ਤੇ ਜਿਹੜੀ ਤੇ ਮਰਜ਼ੀ ਕੰਮ ਕਰ ਸਕਦੇ ਹੋ।
ਸੋ ਜਿਹੜੇ ਸਾਹਮਣੇ ਸਕਰੀਨ ਤੇ ਦੋ ਬਹਿੜਾ ਦੇਖਦੇ ਪਏ ਹੋ, ਆ ਜਿਹੜੇ ਐਂਡ ਤੇ ਦੇਖਦੇ ਜਰਸੀ ਆ ਗਈ ਵੱਡੇ ਕੱਦ ਕਾਠ ਦੇ ਵਿੱਚ,
ਬਿਲਕੁਲ ਵੀਰੇ, ਚੰਗੇ ਪੱਚੀ ਕਿਲੋ ਦੁੱਧ ਵਾਲਾ ਬੱਚਾ ਹੈਗਾ।
ਬੇਲ ਬੂਲ ਬਾਡੀ weight ਵਗੈਰਾ ਬਹੁਤ ਆ। ਗਰਮੀ ਗਰਮੀ ਦੁੱਧ ਦਾ ਸਵਾਦਿਸ਼ਟ ਨਜ਼ਾਰਾ ਲੈ ਦੇਣਾ। ਜਿੱਦਾਂ ਦਾ ਸੀਮਨ ਰਖਾਓਗੇ ਤੇ ਹੁਣ
ਇਹਦਾ ਵੀਰੇ ਪਚਾਸੀ ਹਜ਼ਾਰ ਡਿਮਾਂਡ ਆ, ਸਿਰਫ ਸਿਰਫ ਪਚਾਸੀ ਹਜ਼ਾਰ ਡਿਮਾਂਡ ਆ ਉਹ ਤਾਂ।
ਸਿਰਫ
ਡਿਮਾਂਡ ਆ ਪਚਾਸੀ, ਇੱਕ ਨੌ ਧਰਿਆ ਪਚਾਸੀ ਹਜ਼ਾਰ।
ਮੁੱਲ ਕਰਿਆ ਪਚਾਸੀ ਦਾ।
ਬਸ ਮੁੱਲ ਕਰਿਆਗਾ, ਉਹ ਇੱਥੇ ਆ ਕੇ ਸਾਰਾ ਕੁਛ ਹੀ ਹੋ ਜਾਊਗਾ। ਬਾਕੀ ਵੀਰੇ ਰੇਟ ਜਾਣੀ ਇਹੋ ਜਿਹੇ ਹੋਣਗੇ, ਕੋਈ ਬਾਹਲੇ ਨਹੀਂ ਦੱਸਦੇ, ਤੇ ਰੇਟ ਅਸੀਂ ਮਿਣਵੇਂ ਹੀ ਕਿਉਂ ਘਰੇ ਆ ਕੇ ਦੱਸਦੇ ਆ, ਕਿਉਂਕਿ ਵੀਰੇ ਬਹੁਤ ਤਰ੍ਹਾਂ ਦਾ ਫਿਰ ਵਿੱਚ ਵਪਾਰੀ ਕਹਿੰਦੇ ਤੁਸੀਂ ਰੇਟ ਨੰਗੇ ਕਰਤੇ, ਐ ਕਰਤੇ, ਇਸ ਕਰਕੇ ਵੀਡੀਓ ਤਾਂ ਨਹੀਂ ਰੇਟ ਦੱਸਦੇ ਗੇ।
ਤੇ ਜਿਹੜੇ ਗੱਬਣਾ ਆ ਖੜੀਆਂ ਵੱਡੀਆਂ ਗਾਵਾਂ ਐਰ ਸ਼ਹਿਰ ਹਨਾ ਬਾਈ ਜੀ?
ਇਹ ਵੀਰੇ ਦੋ ਦੰਦ ਬੱਸੀ ਆ ਗਈ, ਆ ਚਾਰ ਦੰਦ ਅਗਲੀ।
ਐਰ ਸ਼ਹਿਰ ਉਹ ਆਪਾਂ ਦੋ ਦਿਖਾ ਦੀਆਂ।
ਹਾਂ, ਉਹ ਦੋ ਦਿਖਾਤੀਆਂ ਸੀ। ਹੁਣ ਉਹ ਤੋਂ ਅੱਗੇ ਆ ਗਿਆ ਵੀਰੇ ਜਰਸੀ, ਬਿਲਕੁਲ ਤਾਜੀ ਸੂਈ ਆ ਹਜੇ। ਇਹ ਵੀਰੇ ਸਾਢੇ ਪੰਜ ਵਜੇ ਸੂਈ ਆ, ਹੁਣ ਸਾਢੇ ਛੇ ਦਾ ਟਾਈਮ ਆ, ਜੇਰ ਇਹਦੀ ਜਾਣੀ ਦੀ ਦੋ ਘੰਟੇ ਤੱਕ ਹੋਰ ਪੈ ਜਾਣੀ ਹੈਗੀ। ਬਿਲਕੁਲ ਤਾਜੀ ਸੂਈ ਅੱਜ ਇਹ ਅਠਾਈ ਤਰੀਕ ਨੂੰ।
ਠੀਕ ਹੈ, ਠੀਕ ਹੈ। ਸੋ ਬਾਕੀ ਤੋਰਾ ਵਗੈਰਾ ਦੇਖੋ ਤੇ ਨਾੜਾ ਨੂੜਾ ਜੇ।
ਥਾਲੇ ਇਹਨੂੰ ਕੋਈ ਛੋਟੀ ਨਾ ਮੰਨ ਲੈ, ਬਹੁਤ ਵੱਡੀ ਬੈੜ ਆ ਵੀਰੇ ਜਰਸੀ, ਚੰਗੇ ਦੁੱਧ ਵਾਲੀ, ਇਹ ਵੀਹ ਕਿਲੋ ਤੋਂ ਬਾਹਰ ਵਾਲਾ ਮਾਲ ਆ ਵੀਰੇ।
ਸੋ ਫੁੱਲ ਸਾਈਜ਼ ਦੇ ਵਿੱਚ ਆ ਗਈ, ਦੂਜਾ ਸੂਆ ਸੂਈ ਸੋਈ, ਘੰਟਾ ਇੱਕ ਹੋ ਗਿਆ ਸੂਈ ਨੂੰ।
ਬਿਲਕੁਲ ਸੂਈ ਸਵਾਈ ਵੀਰੇ।
ਤੇ ਨਾਲ ਇੱਕ ਆਪਾਂ ਦੇਖੀਏ ਨਾ ਸਾਹੀਵਾਲ ਬਾਈ ਜੀ।
ਇਹ ਸਾਈ ਵਾਲਾ ਵੀਰੇ, ਤੇ ਨਾਲ ਥੋੜਾ ਜਿਹਾ ਕ੍ਰਾਸ ਆਪਾਂ ਗਿਰ ਦਾ ਵੀ ਇਹ ਚ ਕਹਿ ਸਕਦੇ ਹਾਂ, ਗਿਰ ਗਰਲੈਂਡੋ ਦਾ।
ਜੀ
ਤੇ ਮੂੰਹੋਂ ਚਾਰ ਦੰਦ ਦਾ, ਦੂਜਾ ਸੂਆ ਸੂਣ ਵਾਲੀ ਆ। ਇਹ ਪਿਛਲੇ ਲਾਟ 'ਚ ਵੀਰੇ ਆਪਾਂ ਵੇਚੀ ਨਹੀਂ ਸੀ, ਕੱਚੀ ਸੀ, ਹੁਣ ਬੈੜ ਨਿਖਰ ਗਈ ਆ, ਕਿਉਂਕਿ ਵੀਰੇ ਪਿਛਲੇ ਲਾਟ ਕੱਚੀ ਬੈੜ ਆਪਾਂ ਇਹਨੂੰ ਵੀਹ ਕਿਲੋ ਕਹਿ ਦਈਏ, ਅਗਲਾ ਵੀਰੇ ਦਸ ਵੀ ਨਹੀਂ ਮੰਨਦਾ ਕੱਚੀ ਬੈੜ ਦਾ। ਇਸ ਕਰਕੇ ਵੀਰੇ ਹੁਣ ਅਗਲੇ ਨੂੰ ਦੱਸੂ ਵੀ ਇਹ ਹਾਂ ਵਾਕਈ ਵੀਹ ਕੱਢੂਗੀ, ਦੱਸੂਗੀ ਵੀਰੇ।
ਕੱਚੀ ਆ ਜਦੋਂ ਹਨਾ।
ਹਜੇ ਵੀ ਇਹ ਦੇਸੀ ਮਖਿਆਲ ਲਾਊ, ਦੇਖੋ ਠੰਡੀ ਸੀਲ ਇੰਨੀ, ਚਾਹੇ ਬੰਦਾ ਵੀਰੇ ਥੱਲੇ ਦੀ ਬਹਿ ਕੇ ਦੂਜੇ ਪਾਸੇ ਲੰਘ ਜੇ।
ਸੋ ਆਹ ਦੇਖੋ ਜਰਸੀ ਨਾੜਾਂ ਦੇਖੋ ਆਸੇ-ਪਾਸੇ, ਜਿਵੇਂ ਰੇਲ ਦੀ ਲੀਹ ਹੁੰਦੀ ਆ ਉਹਦੇ ਆਸੇ-ਪਾਸੇ ਬੱਟੇ ਹੁੰਦੇ ਆ, ਜਿਵੇਂ ਗਾਡਰ ਤੱਕ ਬੰਦਾ ਪਹੁੰਚ ਨਹੀਂ ਸਕਦਾ, ਉਹ ਸਿਸਟਮ ਆ। ਤੇ ਗੁੰਦੀ ਪੰਜਾਬ ਜਦੋਂ ਲੀਹ ਲੰਘਦੀ ਆ ਤੇ ਜਿੰਨਾ ਮਰਜ਼ੀ ਵਜਨ ਪਾਈ ਜਾਓ, ਉਹ ਕਹਿਣ ਦਾ ਸਿਸਟਮ ਆ। ਲੀਹਾਂ ਦੱਸਦੀਆਂ ਪਈਆਂ ਕਿ ਦੁੱਧ ਨੂੰ ਬੈਠ ਤੁਹਾਨੂੰ ਨਜ਼ਾਰੇ ਲੈ ਦੂ। ਇੱਕ ਜਣਾ ਬਹਿ ਜੇ, ਦੋ ਜਣਾ ਬਹਿ ਜੇ, ਫੁੱਲ ਸਾਈਜ਼ ਦੇ ਵਿੱਚ ਆ ਗਈਆਂ।
ਯਾਰ ਇਹ ਵੱਡੇ ਕੱਦ ਵੇਲ ਦੇ ਵਿੱਚ ਆ, ਫੁੱਲ ਸਾਈਜ਼ ਚ ਆ ਗਈ
ਇੱਕ ਗੱਭਣਾ ਤੇ ਇੱਕ ਸੂਈ ਵੀ ਦਿਖਾਈ ਜਾਂਦੇ ਆਪਾਂ। ਅੱਗੇ ਆਪਾਂ ਜਰਸੀਆਂ ਦੇਖਦੇ ਪਏ ਗੱਭਣਾ ਦਾ ਹਨਾ,
ਬਿਲਕੁਲ ਗੱਬਣਾ ਵੀਰੇ ਜੋੜਾ ਜਰਸੀਆਂ ਦਾ ਦੇਖ ਸਕਦੇ ਹੋ, ਅਸਲ ਪਿਓਰ ਵੱਡੀਆਂ ਪੰਜਾਬ ਵਾਲੀਆਂ।
ਫੁੱਲ ਬਾਡੀ weight ਆ ਤੇ ਚੰਗੀ ਝੋਲੀ ਥਣ ਗੁੱਲੇ ਵਾਲੀਆਂ
ਥਣ ਗੁੱਲਣੇ ਵੀਰੇ ਦੋਨੋਂ ਬੱਚੇ ਤਾਂ ਪੱਚੀ ਪੱਚੀ ਕਿਲੋ ਵਾਲੇ ਆ, ਕਿਸੇ ਵੀ ਵੀਰ ਨੇ ਲਿਜਾਣੇ ਆ ਵੀਰੇ ਬਾਈ ਬਾਈ ਕਿਲੋ ਮੰਨ ਕੇ ਲੈ ਜੇ ਇਹਨਾਂ ਨੂੰ, ਇਦੋਂ ਗ੍ਰਾਮ ਨਹੀਂ ਵੀਰੇ ਘੱਟ ਕੱਢਦੀਆਂ
ਜੀ। ਜੀ ਬਾਈ ਬਾਈ ਕਿਲੋ ਦੁੱਧ ਤੇ ਪਲੱਸ ਜਿੱਦਾਂ ਦਾ ਇਹਦੇ ਸੀਮਨ ਲਿਖਾ ਕੇ ਵਿੱਚ ਵੀਰ ਕਹਿੰਦੇ ਅਸੀਂ ਜਰਸੀ ਬੱਚੀ ਆ
ਵੀਰੇ। ਸੀਮਨ ਇਹਨਾਂ ਦਾ ਜਾਨੀ ਬਾਇਓਡਾਟੇ ਵਾਲਾ ਦੇ ਦਿਆਂਗੇ, ਵਿੱਚ ਵੀਰ ਜਰਸੀ 'ਚ ਬਾਇਓਡਾਟਾ ਮੰਗਦੇ ਆ, ਬਜਟ ਦੇ ਵਿੱਚ ਵੀ ਜਾਇਜ਼ ਆਉਣਗੀਆਂ ਤੇ ਬਲੱਡ ਲਾਈਨ ਵੀ ਇਹਨਾਂ ਦੀ ਦੇ ਦਿਆਂਗੇ।
ਉਹ ਦੇ ਦਾਂ ਕਹਿੰਦਾ ਵਾ। ਅੱਗੇ ਤੁਸੀਂ ਸੀਮਨ ਰਖਾਉਣੇ ਆ ਪ੍ਰੀਤ, ਜੇ ਕੋਈ ਚੰਗੇ ਸੀਮਨ ਵਰਤ ਕੇ ਇਹੋ ਜਿਹੇ ਬਹਿਣਾ ਤੇ ਆਪਦੇ ਘਰੇ ਬਰੀਡ ਤਿਆਰ ਕਰ ਸਕਦੇ।
ਇਹਨਾਂ ਤੋਂ ਵੀਰੇ ਤੁਸੀਂ ਜਿਹੜੀ ਜਿਹੇ ਜੀ ਮਰਜ਼ੀ ਜਰਸੀ ਦੇ ਕੰਮ ਕਰ ਸਕਦੇ ਹੋ। ਦੁੱਧ ਵੀਰੇ ਪੱਚੀ ਪੱਚੀ ਦੇਣਗੀਆਂ, ਪਰ ਤੁਸੀਂ ਵੀਹ ਤੋਂ ਬਾਈ ਮੰਨ ਕੇ ਲਿਜਾ ਸਕਦੇ ਹੋ, ਇੱਕ ਵੱਖਰੀ ਗੱਲ ਹੈ। ਵੱਡੇ ਕੱਦ ਬੇਲ ਦੇ ਵਿੱਚ ਆ। ਆਹ ਬੱਚਾ ਵੀਰੇ ਛੇ ਦੰਦ ਆ, ਉਹ ਦੰਦੀ ਭਰੀ ਵੀ ਆ, ਦੋਨੋਂ ਹੀ ਥਣ ਲੇਵੇ ਵਾਲੀਆਂ ਸੁੱਚੀਆਂ ਬੜਾ। ਚਲੋ ਬੂਟੇ ਲਾਓ ਤਾਂ ਹਾਂ। ਤੇ ਬਾਕੀ ਵੀਰੇ ਮਾਲ ਹੋਰ ਕਾਫੀ ਹੈਗਾਗਾ, ਤੇ ਟਰਾਂਸਪੋਰਟ ਦੀ ਵੀਰੇ ਸੁਵਿਧਾ ਵਾਧੂ ਆ। ਤੇਰਾਂ ਰੁਪਏ ਕਿਲੋਮੀਟਰ ਇਕੱਲੇ ਪੰਜਾਬ ਪੰਜਾਬ ਦਾ, ਬਲਾ ਆਪਣੇ ਛੋਟੇ ਹਾਥੀ ਦਾ। ਜਿਹੜੀ ਬਲੈਰੋ ਹੋਊਗੀ ਉਹਦਾ ਪੰਦਰਾਂ ਰੁਪਿਆ, ਪੰਜ ਰੁਪਿਆ ਦਿਖਾ ਦਈਏ। ਉੱਪਰ ਸੱਤ ਪਈ ਹੂ, ਥੱਲੇ ਗੱਦਾ ਲੱਗਿਆ ਹੋਊਗਾ। ਕਿਸੇ ਵੀਰ ਨੇ ਦੂਰੋਂ ਆਉਣਾ, ਉਹ ਵੀਰੇ ਹਰ ਇੱਕ ਏਰੀਏ ਸਾਡੀਆਂ ਦੋ ਦੋ ਚਾਰ ਚਾਰ ਬੈਠਾਂ ਜਾਂਦੀਆਂ ਲਾਟ ਵਾਲੇ ਦਿਨ, ਪ੍ਰਮਾਤਮਾ ਦੀ ਕਿਰਪਾ ਸਦਕਾ ਹਰ ਇੱਕ ਏਰੀਏ ਚੋਂ ਭਰਾ ਆਉਂਦੇ ਆ, ਉਹ ਇੱਕ ਦੂਜੇ ਵੀਰ ਨੇ ਫਿਰ ਸਾਂਝੀ ਪਾ ਲੈਣੇ, ਕਿਰਾਇਆ ਅੱਧੋ ਅੱਧੀ ਹੁੰਦਾ, ਮਹਿੰਗਾ ਨਹੀਂ ਪੈਣ ਦਿੰਦੇ ਗੇ।
ਕੋਈ ਵੀ ਵੀਰ ਬੇਚਿੰਤ ਹੋ ਕੇ ਆ ਸਕਦਾ। ਟਰਾਂਸਪੋਰਟ ਦਾ ਕਿਰਾਇਆ ਉਹ ਲਾਵਾਂਗੇ, ਬੰਦਾ ਆਪਦੇ ਪਿੰਡੋਂ ਪੁੱਛ ਲਵੇ, ਜਾਨੀ ਬੰਦੇ ਦਾ ਹਜ਼ਾਰ ਪੰਦਰਾਂ ਸੌ ਦਾ ਫਾਇਦਾ ਹੋਊਗਾ ਟਰਾਂਸਪੋਰਟ
ਜੇ ਪਿੰਡੋਂ ਕਹਿੰਦਾ ਪੈਂਤੀ ਸੌ ਤੇ ਇੱਥੇ ਸਤਾਈ ਅਠਾਈ ਸੌ ਗੱਡੀ ਹੋ ਜਾਊਗੀ।
ਬਿਲਕੁਲ ਮਿਲੂਗੀ ਵੀਰੇ, ਇਹ ਅਸੀਂ ਪੂਰੇ ਕਹਿ ਸਕਦੇ ਆਂਗੇ। ਕੋਈ ਬੰਦਾ ਕਹਿੰਦੇ ਸੀਨੀਅਰ ਟਰਾਂਸਪੋਰਟ ਦਾ ਕਿਰਾਇਆ ਫਾਲਤੂ ਆ, ਮੈਂ ਵੀਰੇ ਪੰਜਾਹ ਹਜ਼ਾਰ ਰੁਪਇਆ ਇਨਾਮ ਦੇ ਦੂੰਗਾ।
ਤੇ ਜਿਹੜੇ ਆਪਾਂ ਅੰਦਰ ਬਹਿੜਾ ਮਾਲ ਦੇਖ ਰਹੇ ਹਾਂ
ਸਾਈ ਵਾਲਾ ਵੀਰੇ ਬਹੁਤ ਟੌਪ ਦਾ ਬੱਚਾ ਗਾ। ਦੁੱਧ ਵੀਰੇ ਇਸ ਵਕਤ ਘੱਟੋ ਘੱਟ ਇਹ ਮੇਰੇ ਹਿਸਾਬ ਨਾਲ ਬਾਈ ਤੇਈ ਕਿਲੋ ਤੇ ਬੱਚਾ ਚੱਲਿਆ ਗਿਆ।
ਜੀ
ਭਾਅ ਬਿਲਕੁਲ ਜਾਇਜ਼ ਦੇ ਦਿਆਂਗੇ। ਆਹ ਜਰਸੀ ਵੀਰੇ ਵੀਹ ਤੋਂ ਬਾਈ ਕਿਲੋ ਤੇ ਆ, ਬਹੁਤ ਸੋਹਣਾ ਬੱਚਾ ਗਾ।
ਜੀ
ਆਹ ਜਰਸੀ ਵੀਰੇ ਕੱਲ ਸੂਈ ਆ, ਸੋਲਾਂ ਕਿਲੋ ਬੌਲੀ ਤੋਂ ਚੱਲੀ ਆ, ਬਹੁਤ ਸੋਹਣਾ ਬੱਚਾ ਗਾ। ਤੇ ਆਹ ਬੱਚੇ ਥੱਲੇ ਵੀਰੇ, ਇਹਦੇ ਥੱਲੇ ਪੱਚੀ ਕਿਲੋ ਦੇ ਘਰਾਂ ਦੇ ਵਿੱਚ ਹੋਊਗਾ।
ਪੱਚੀ ਕਿਲੋ ਦੁੱਧ ਹਾਜ਼ਰ
ਹਾਂ, ਤੇ ਸੌਦਾ ਵੀ ਵੀਰੇ ਆਪਾਂ ਅੱਸੀ ਦਾ ਦੇ ਦਿਆਂਗੇ, ਕਿਸੇ ਲੈਣਾਗਾ ਸੌਦਾ ਅੱਸੀ ਦਾ ਦੇ ਦਿਆਂਗੇ, ਯਾਨੀ ਤੇਈ ਤੋਂ ਉੱਪਰ ਆ, ਪੱਚੀ ਤੋਂ ਥੱਲੇ ਆ।
ਜਰਤ
ਚਾਹੇ ਬੰਦਾ ਤੇਈ ਬਾਈ ਤੇਈ ਨਾ ਵੀਰੇ, ਤੇਈ ਤੋਂ ਉੱਪਰ ਆ ਦੁੱਧ, ਜਾਨੀ ਪੱਚੀ ਹੋਊਗਾ, ਪਰ ਮੈਂ ਦੋ ਕਿਲੋ ਘੱਟ ਮੰਨਿਆਗਾ।
ਬਾਈ ਤੇਈ ਤਾਂ ਹੈਗਾ
ਚੋਣ ਪਸਮਾ ਦੀ ਬਹੁਤ ਵਧੀਆ, ਠੰਡੀ ਸੀਲ ਆ ਬੈੜ, ਸੂਈ ਸਵਾਈ ਆ। ਇਹ ਅੱਸੀ ਦਾ ਸੌਦਾ ਦੇ ਦਿਆਂਗੇ, ਇਹ ਆਫਰ ਆ ਲਾਟ ਦੀ। ਆਹ ਬੈੜ ਆਪਾਂ ਲਾਟ ਦੇ ਕੇ ਵੇਚਦੇ ਨਹੀਂ, ਥੋੜੀ ਜੀ ਜੇਰ ਰਹਿ ਗਈ ਆ, ਕਿਉਂਕਿ ਵੀਰੇ ਦੇਖੋ ਪੂਸ ਵੀ ਚੱਕੀ ਖੜੀ ਆ।
ਜੀ।
ਐਵੇਂ ਆਪਾਂ ਕਿਉਂਕਿ ਇਹ ਬੈੜ ਬੁੱਝ ਵੀ ਚੱਲੀ, ਆਪਾਂ ਗਲਤ ਗਾਂ ਨਹੀਂ ਵੇਚਦੇ, ਕਿਉਂਕਿ ਵੀਰੇ ਇੱਕ ਗਲਤ ਵੇਚ ਦਿਆਂਗੇ ਫਿਰ ਉੱਥੇ ਪ੍ਰਮਾਤਮਾ ਸਾਥ ਛੱਡ ਜਾਂਦਾ। ਇਸ ਕਰਕੇ ਆਪਾਂ ਇੱਕ ਯਾਰ ਲਾਟ 'ਚ ਵੇਚਦੇ ਨਹੀਂ, ਸਾਫ਼ ਕਰਕੇ ਆਉਂਦੇ ਲਾਟ 'ਚ ਵੇਚਾਂਗੇ।
ਜਦੋਂ ਕਹਿੰਦਾ ਬਾੜੀ ਖੇਤ ਨੂੰ ਖਾਣ ਲੱਗ ਜੇ ਫਿਰ ਖੇਤ ਨਹੀਂ ਬਾਜੇ।
ਉਹਦਾ ਵੀਰੇ ਫਾਇਦਾ ਨਹੀਂ ਫਿਰ ਤੱਕ। ਜਦੋਂ ਆਪਾਂ ਬੰਦਾ ਆਹ ਲੈਵਲ ਤੇ ਜਾ ਕੇ ਕੋਈ ਵੀ ਬੰਦਾ ਨੀਤੀ ਮਾੜੀ ਰੱਖ ਲੇ, ਫਿਰ ਉਹਦੇ ਫਿੱਟ ਲਾਹਨਤ ਹੁੰਦੀ ਆ ਵੀਰੇ। ਹਾਂਜੀ,
ਸੋ ਮੁੜ ਕੇ ਤਾਂ ਮੰਨ ਕੇ ਚਲੋ ਸਰਕਾਰਾਂ ਡਿੱਗ ਪੈਂਦੇ, ਨੀਤੀਆਂ ਮਾੜੀਆਂ ਹੋ ਜਾਂਦੀਆਂ।
ਦੇਖਦੇ ਆ ਵੀਰੇ, ਮਾੜਾ ਕੰਮ ਕਰਾਂ ਡਿੱਗਾਂਗੇ। ਇਸ ਕਰਕੇ ਆਹ ਬਾਈ ਜੀ ਸੋਲਾਂ ਕਿਲੋ ਤੋਂ ਚੱਲੀ ਆ, ਤੀਜਾ ਦੇਣਾ, ਤੇ ਆਹ ਵੀ ਆਫਰ ਤੇ ਲਾ ਦਿਆਂਗੇ। ਇਹ ਬੂਟੇ ਮੜੀ ਤੋੜ ਦੇ ਚਾਹੇ, ਇਹ ਵੀਰੇ ਅਠਾਹਠ ਹਜ਼ਾਰ ਦਾ ਬੱਚਾ ਦੇ ਦਿਆਂਗੇ,
ਇਸ ਅਠਾਹਠ ਹਜ਼ਾਰ ਦੀ ਦੇ ਦਾਂਗੇ ਜਾਂ ਮੁੱਲ ਕਰਿਆ
ਬਸ ਮਾਨਤਾਨ ਹੋ ਜੂ।
ਜੀ ਆਏ ਕਿਰਾਇਆ ਗੱਡੀ ਦਾ ਛੱਡ ਦਾਂਗੇ।
ਛੱਡ ਦਿਆਂਗੇ, ਛੱਡ ਦਿਆਂਗੇ, ਛੱਡ ਦਿਆਂਗੇ, ਕੋਈ ਗੱਲ ਹੀ ਕੋਈ ਨਹੀਂ ਵੀਰੇ। ਬੰਦਾ ਜਾਨੀ ਆ ਕੇ ਮੰਨੂਗਾ ਵੀ ਹਾਂ ਪੰਦਰਾਂ ਹਜ਼ਾਰ ਦਾ ਫਾਇਦਾ ਹੋਇਆ। ਜਰਸੀ ਕ੍ਰਾਸ ਆ, ਇਹ ਵੀਹ ਕਿਲੋ ਤੋਂ ਗ੍ਰਾਮ ਨਹੀਂ ਘੱਟ ਦਿੰਦੀ ਵੀਰੇ। ਤੁਸੀਂ ਥਣ ਲੇਵਾ ਦੇਖ ਲਓ ਇਹਦਾ,
ਕਹਿੰਦਾ ਭਾ ਬਰਨਾਲੇ ਮੋਗੇ ਜ਼ਿਲ੍ਹੇ 'ਚ ਅਠਾਹਠ ਹਜ਼ਾਰ ਚ ਅਗਲਾ ਘਰੇ ਬਾਲਟੀ ਧਰਦਾ ਹੋ ਜਾਊਗਾ।
ਹੋ ਜਾਊਗਾ ਵੀਰੇ। ਜਾਨੀ ਇਹਨੂੰ ਇਹ ਨਹੀਂ ਕਹਿ ਦੂ ਕੋਈ ਬੰਦਾ ਵੀ ਮਹਿੰਗੀ ਲਿਆ ਆ, ਬੰਦਾ ਮਹੀਨਾ ਚੋ ਕੇ ਵੀ ਜਾਨੀ ਇਦੋਂ ਵੱਧ ਪੈਸੇ ਵੱਟ ਸਕਦਾ ਇਹਦੇ।
ਜਾਇਜ਼ ਗੱਲ ਆ।
ਹਾਂਜੀ,
ਸੋ ਅਠਾਹਠ ਹਜ਼ਾਰ ਦੇ ਵਿੱਚ ਜੇਕਰ ਲਾਈਏ ਘਰੇ ਕਾਪੀ ਲਾ ਲਿਓ, ਬੱਚੀ ਤੋਂ ਲੈ ਕੇ ਖਰਚਾ ਲੱਖ ਖਾਂਦੀ ਹੈ ਬਾਈ ਜੀ।
ਤੇ ਵੈਰਾਈਟੀ ਵੀਰੇ ਸਾਰੇ ਤਰ੍ਹਾਂ ਦੀ ਆ। ਕੱਲ ਨੂੰ ਕੋਈ ਨਾ ਆਵੇ, ਪਰਸੋਂ ਤੀਹ ਤਰੀਕ ਨੂੰ ਸਵੇਰ ਸੱਤ ਵਜੇ ਆ ਜਿਓ, ਲੇਟ ਨਾ ਹੋ ਜਾਓ, ਸੌਦਾ ਮਨ ਭਾਉਂਦਾ ਲੈ ਜਿਓ। ਮਾਰਕੀਟ ਨੂੰ ਪੰਦਰਾਂ ਤੋਂ ਵੀਹ ਹਜ਼ਾਰ ਦਾ ਫਾਇਦਾ ਹੋਊ। ਪੇਮੈਂਟ ਦੀ ਸੁਵਿਧਾ ਸਾਰੀ ਆ, ਟਰਾਂਸਪੋਰਟ ਦੀ ਸੁਵਿਧਾ ਸਾਰੀ ਆ। ਤੇ ਆਪਣੇ YouTube channel ਨੂੰ ਲਾਜ਼ਮੀ ਸਬਸਕ੍ਰਾਈਬ ਕਰ ਲਓ। ਜ਼ੋਰ ਵੀਰੇ ਬਹੁਤ ਲੱਗ ਜਾਂਦਾ, ਘੱਟੋ ਘੱਟ ਵੀਹ ਪੱਚੀ ਮਿੰਟ ਲਗਾਤਾਰ ਬੋਲਣਾ ਪੈਂਦਾਗਾ, ਤੇ ਰੋਟੀਆਂ ਵੀਰੇ ਹੱਥ ਨੇ ਦੋ ਹੀ ਖਾਧੀਆਂ ਜਾਂਦੀਆਂ, ਇੰਨਾ ਢਿੱਡ ਦਾ ਜ਼ੋਰ ਲੱਗ ਜਾਂਦਾ। ਘੰਟੀ ਦਾ ਬਟਨ ਪਾ ਦਿਓ, ਜੋ ਆਉਣ ਵਾਲੀ ਵੀਡੀਓ ਸਾਨੂੰ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲ ਜੇ। ਐਂਡ ਤੇ ਕੱਲ ਲਾਜ਼ਮੀ ਕਹਿਣਾ, ਹੱਥ ਬੰਨ ਕੇ ਕਹਿਣਾਗਾ, ਗਰਮੀ ਦੀ ਰੁੱਤ ਆ ਵੀਰੇ, ਸਾਹ ਵਾਲੀ ਚੀਜ਼ ਆ। ਬਾਹਰ ਲਓ, ਬਾਹਰੋਂ ਮਾਲ ਲਿਆਉਣੇ, ਘਰ ਦੀ ਕੋਈ ਵੀ ਗਊ ਨਹੀਂ, ਘਰ ਦੀ ਕੋਈ ਨਹੀਂ, ਬਾਹਰੋਂ ਲਿਆਉਣੇ ਆ। ਅਸੀਂ ਪੈਸੇ ਖਰਚ ਕੇ ਆਏ ਵੀਰੇ, ਦੇਖ ਕੇ ਨਿਰਖ ਪਰਖ ਨਾਲ ਲਿਆਏ ਆ।
ਅੱਗੇ ਤੁਸੀਂ ਪੈਸੇ ਖਰਚਣੇ ਆ, ਆਪਦਾ ਵੀਰੇ ਦੇਖ ਕੇ ਨਿਰਖ ਪਰਖ ਨਾਲ ਲੈ ਕੇ ਜਾਓ। ਆਨਲਾਈਨ ਸੌਦਾ ਕੋਈ ਵੀ ਨਹੀਂ ਦਿੰਦੇ, ਕਿਉਂਕਿ ਸੌ ਦਾ ਨੋਟ ਵੀ ਵੀਰੇ ਬਹੁਤ ਔਖਾ ਬਣਦਾ ਬਾਅਦ ਚੋਂ, ਫਿਰ ਇਹ ਚੀਜ਼ ਦਾ ਲਾਂਭਾ ਕੋਈ ਨਹੀਂ ਹੁੰਦਾ। ਵੀਡੀਓ ਦੇਖਣ ਲਈ ਧੰਨਵਾਦ। ਜਲਦ ਆਪਣੇ ਫਾਰਮ ਤੇ ਕਿਸੇ ਨਵੀਂ ਵੀਡੀਓ ਤੇ ਮਿਲਦੇ ਆ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।